Radio Punjab Today ਦੇ ਪ੍ਰੋਗਰਾਮ SHMADAN 'ਚ ਤੁਹਾਡਾ ਨਿੱਘਾ ਸਵਾਗਤ। ਮੈਂ swarandanewalia ਤੁਹਾਡੇ ਨਾਲ ਇਸ ਵਕਤ ਬਠਿੰਡਾ ਸਟੂਡੀਓ ਤੋਂ ਲਾਈਵ ਜੁੜਿਆ ਹੋਇਆ ਜੀ। ਸਟੂਡੀਓ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਨੇ ਜੀ 9216410666, 9216410666। ਤੇਜਵੰਤ ਸਿੰਘ ਚੱਬਾ ਤੇ ਮੇਰੇ ਨਾਲ ਗੱਲਬਾਤ ਕਰਨ ਦੇ ਲਈ ਤੁਸੀਂ ਅਗਲੇ ਅੱਧੇ ਘੰਟੇ ਤੱਕ ਸਾਡੇ ਨਾਲ ਲਾਈਵ ਕਾਲ ਕਰ ਸਕਦੇ ਹੋ। ਅੱਜ ਦਾ ਇਹ ਪ੍ਰੋਗਰਾਮ ਦੇ ਸਪਾਂਸਰ ਨੇ ਓਮਨੀ ਵੀਡੀਓਜ਼ ਬੇਕਰਸਫੀਲਡ, ਸਰਦਾਰ ਸ਼ਿਆਰਾ ਸਿੰਘ ਢੀਂਡਸਾ ਹੋਰੀ ਤੇ ਤ੍ਰਿਪਤੀਪਾਲ ਸਿੰਘ ਹੋਰੀ ਸਟਾਕਟਨ ਤੋਂ, ਜਗਜੀਤ ਸਿੰਘ ਲੰਡਨ ਤੋਂ, ਡੈਨ ਸਿੱਧੂ ਜੀ ਤੇ ਬਾਈ ਇੰਦਰ ਗਰੇਵਾਲ ਹੋਰੀ ਕੈਲਗਰੀ ਤੋਂ, ਅਮਰਜੀਤ ਸਿੰਘ ਗਰੇਵਾਲ ਤੇ ਬਿੱਟੂ ਬਾਈ ਜੀ ਤੇ ਪੱਡਾ ਬਾਈ ਜੀ, ਸਾਰੇ ਬਲਰਾਜ ਪੱਡਾ ਜੀ ਹੋਰੀ ਵਰਜੀਨੀਆ ਤੋਂ। ਸੋ ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪੁੱਜਦਾ ਕੀਤਾ ਜੀ Coop truck and heavy equipment, ਜਿਹੜੇ ਟਰੱਕਾਂ ਦੇ frame, drive axle, steering axle, dump trailer box ਨਵੀਂ ਟੈਕਨੀਕ ਨਾਲ ਤਕਲੇ ਵਾਂਗੂ ਸਿੱਧਾ ਕਰਦੇ ਨੇ। ਨਾਰਥ ਅਮਰੀਕਾ ਦੇ ਵਿੱਚ ਤੁਹਾਡਾ ਟਰੱਕ ਦਾ ਕਿਤੇ ਵੀ ਐਕਸੀਡੈਂਟ ਹੋ ਗਿਆ ਤਾਂ ਤੁਸੀਂ 9056913647 ਤੇ ਕਾਲ ਕਰ ਸਕਦੇ ਹੋ। ਜੁਐਲਰੀ ਲੈਣੀ ਹੈ, ਗਹਿਣਾ ਗੱਟਾ ਲੈਣਾ ਜਾਂ ਫਿਰ ਇਨਵੈਸਟਮੈਂਟ ਦੇ ਲਈ ਸੋਨੇ ਦੀ ਇੱਟ, ਸੋਨੇ ਦਾ ਸਿੱਕਾ ਜਾਂ ਫਿਰ ਕੁਝ ਹੋਰ ਲੈਣਾ ਤਾਂ ਵਿਜੇ ਜੁਐਲਰਸ ਕੈਂਟ ਵਾਸ਼ਿੰਗਟਨ ਦੇ ਵਿੱਚ 25416104 ਐਵੀਨਿਊ, ਟਰਸਟ ਐਂਡ ਕੁਆਲਿਟੀ ਦਾ ਦੂਜਾ ਨਾਂ। 2536562666 ਤੇ ਕਾਲ ਕਰ ਸਕਦੇ ਹੋ ਜੀ। Superstar plumbing and heating Calgary, ਮਾਹਿਰ ਨੇ ਜੀ ਪਲੰਬਿੰਗ, ਹੀਟਿੰਗ ਤੇ ਏਸੀ ਦੇ ਵਿੱਚ ਕੈਲਗਰੀ ਤੇ ਇਸ ਤੇ ਦੂਰ ਦਰਾਡੇ ਇਲਾਕੇ ਦੇ ਵਿੱਚ ਵੀ ਆਪਣਾ ਕੰਮ ਕਰ ਦਿੰਦੇ ਨੇ। ਨਵੀਂ ਕੰਸਟਰਕਸ਼ਨ ਦੇ ਵਿੱਚ ਕਰਾਉਣਾ, ਰਿਪੇਅਰ ਕਰਾਉਣੀ ਹੈ, ਡਰੇਨ ਕਲੀਨਿੰਗ ਹੈ ਤਾਂ ਤੁਸੀਂ ਸੁਖਪਾਲ ਬਰਾੜ ਹੋਰਾਂ ਨਾਲ 403 403690123 5 ਤੇ ਕਾਲ ਕਰ ਸਕਦੇ ਹੋ ਜੀ। ਅਕਾਊਂਟਸ ਦੀ ਹੈਲਪ ਲੈਣੀ ਹੈ, ਟੈਕਸਸ ਦੇ ਵਿੱਚ ਤੁਹਾਨੂੰ ਮਦਦ ਚਾਹੀਦੀ ਹੈ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਲ ਤੇ ਲੋਕਪਾਲ ਸਿੰਘ ਸੋਲ ਹੋਰਾਂ ਨਾਲ 2535208886 ਤੇ ਕਾਲ ਕਰ ਸਕਦੇ ਹੋ ਜੀ। Washington freight service owner operator ਤੇ ਡਰਾਈਵਰ ਹਾਇਰ ਕਰ ਰਹੀ ਹੈ ਜੀ। ਚੰਗੇ ਬੋਨਸ ਦੇ ਨਾਲ ਕੰਪਨੀ ਔਰ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ 2532666924 ਤੇ ਜਾਂ ਫਿਰ ਗੁਰਿੰਦਰ ਧਾਲੀਵਾਲ ਨਾਲ 2063544060 ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਨੇ ਸਰਦਾਰ ਤੇਜਵੰਤ ਸਿੰਘ ਚੱਬਾ ਹੋਰੀ। ਚੱਬਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਸੋ ਚੱਬਾ ਸਾਹਿਬ, ਆਪਾਂ ਅੱਜ ਦੋ ਤਿੰਨ ਅਹਿਮ ਮਸਲੇ ਨੇ ਜਿਨ੍ਹਾਂ ਦੇ ਉੱਤੇ ਗੱਲਬਾਤ ਕਰਨੀ ਹੈ। ਇਰਾਨ ਇਰਾਕ ਦੇ ਵਿੱਚ ਵੀ ਬੜਾ ਕੁਝ ਹੋ ਰਿਹਾ ਹੈ।
ਜੀ ਜੀ
ਲੁਧਿਆਣੇ ਦੇ ਵਿੱਚ ਜਿਹੜੀ ਹੈ ਪੋਲਿੰਗ ਚੱਲ ਰਹੀ ਹੈ, ਹਜੇ ਤੱਕ ਤਾਂ ਕੋਈ ਘਟਨਾ ਵਾਪਰੀ ਨਹੀਂ। 6:30 ਵੱਜ ਗਏ, ਪੋਲਿੰਗ ਦਾ ਸਮਾਂ ਬੰਦ ਹੋ ਚੁੱਕਿਆ ਹੈ। ਹੁਣ ਜਿਹੜੇ ਅੰਦਰ ਨੇ ਉਹ ਅੰਦਰ ਨੇ, ਜਿਹੜੇ ਬਾਹਰ ਨੇ ਉਹ ਬਾਹਰ ਨੇ, ਤੇ ਹੁਣ ਜਿਹੜੇ ਕੋਈ ਇਸ ਤੋਂ ਬਾਅਦ ਕੋਈ ਖਬਰ ਆਉਂਦੀ ਹੈ ਤਾਂ ਦੇਖੋ ਕੀ ਬਣਦਾ।
ਜੀ ਜੀ
ਇਸੇ ਦੌਰਾਨ ਜਿਹੜਾ ਇੱਕ ਮਸਲਾ ਉੱਠਿਆ ਸੀ ਤੁਹਾਡੇ ਇਲਾਕੇ ਦੇ ਸ਼ਾਮ 84 ਦੇ ਮੰਤਰੀ ਨੇ ਉਹਨਾਂ ਦਾ, ਤੇ ਉਠਾਉਣ ਵਾਲੇ ਵੀ ਮਾਝੇ ਵਾਲੇ ਤੇ ਜਿਹੜੇ ਪ੍ਰਭਾਵਿਤ ਸੀ ਉਹ ਵੀ ਮਾਝੇ ਵਾਲੇ, ਤੇ ਇਹ ਜੇ ਕਿਉਂ ਮਸਲਾ ਉੱਠਿਆ, ਕੀ ਕਹਾਣੀ ਹੈ?
ਜੀ।
ਕਿਉਂਕਿ ਤੁਹਾਡੇ ਤੋਂ ਵੱਧ ਤਾਂ ਕੋਈ ਇਹਨੂੰ ਜਾਣਦਾ ਨਹੀਂ, ਤੇ ਇਹਨੇ ਕੀ ਲੁਧਿਆਣੇ ਦੇ ਇਲੈਕਸ਼ਨਾਂ ਦੇ ਉੱਤੇ ਪ੍ਰਭਾਵ ਪਾਉਣ ਲਈ ਕੀਤਾ ਗਿਆ, ਕਿਉਂ ਕੀਤਾ ਗਿਆ? ਕਿਉਂਕਿ ਹਮੇਸ਼ਾ ਇਹੋ ਜਿਹੇ ਜਿਹੜੇ ਪੁੱਠੇ ਸਿੱਧੀਆਂ ਵੀਡੀਓਜ਼ ਆਪਾਂ ਕਹੀਏ ਤੇ ਉਹਨੂੰ ਉਜਾਗਰ ਕਰਨ ਦੇ ਵਿੱਚ ਮਜੀਠੀਆ ਦਾ ਬਹੁਤ ਵੱਡਾ ਰੋਲ ਹੁੰਦਾ।
ਹਾਂਜੀ, ਬਿਲਕੁਲ ਠੀਕ ਗੱਲ ਹੈ ਜੀ। ਮਜੀਠੀਆ ਸਾਹਿਬ ਦਾ ਇਹ ਰੋਲ ਅੱਜ ਅਸੀਂ ਪਹਿਲੀ ਵਾਰੀ ਨਹੀਂ ਦੇਖਿਆ। ਇਸ ਤੋਂ ਪਹਿਲਾਂ ਵੀ ਉਹ ਅਕਸਰ ਹੀ ਟੀਵੀ ਦੀ ਵੱਡੀ ਸਕਰੀਨ ਲਾ ਕੇ ਤੇ ਪ੍ਰੋਜੈਕਟਰ ਲਗਾ ਕੇ ਬਹੁਤ ਕੁਝ ਦਿਖਾਉਂਦੇ ਰਹਿੰਦੇ ਨੇ, ਕਦੀ ਕਿਸੇ ਦਾ, ਕਦੀ ਕਿਸੇ ਦਾ, ਕਦੀ ਕਿਸੇ ਦਾ। ਪਤਾ ਨਹੀਂ ਉਹਨਾਂ ਨੇ ਕਿੰਨੇ ਕੁ ਬੰਦੇ ਆਪਣੇ ਇਸ ਕੰਮ ਦੇ ਲਈ ਇੱਧਰ ਉੱਧਰ ਛੱਡੇ ਹੋਏ ਆ ਕਿ ਜਿਹੜੇ ਇਸ ਗੱਲ ਦੀ research ਦੇ ਉੱਤੇ ਹੀ ਲੱਗੇ ਰਹਿੰਦੇ ਨੇ ਕਿ ਵੀ ਦੇਖੋ ਵੀ ਕਿੱਧਰ ਕੀ ਹੋ ਰਿਹਾ।
ਜੀ।
ਹੈਲੋ।
ਹਾਂਜੀ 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 ਬਾਈ
ਤੋ ਸਾਰੇ ਇਸ ਜਿਹੜੀ ਇਹ ਅਰਕੀ ਹੈ, ਜਿਹੜੀ ਇਹ ਮੈਂ ਤੇ ਕਹੂੰਗਾ ਮਿਜ਼ਾਈਲ ਛੱਡੀ ਗਈ ਆ, ਇਹਦਾ ਮੁੱਖ ਜਿਹੜਾ ਟੀਚਾ ਤੇ ਲੁਧਿਆਣਾ ਇਲੈਕਸ਼ਨ ਸੀਗੀਆਂ, ਪਰ ਇਹ ਥੋੜੀ ਜਲਦੀ ਛੱਡ ਦਿੱਤੀ ਇਹ 2 ਕੁ ਦਿਨ ਪਹਿਲਾਂ, ਕਿਉਂਕਿ ਅੱਜ ਮੇਰੇ ਖਿਆਲ ਇਸ ਗੱਲ ਨੂੰ ਉੱਭਰਦਿਆਂ ਹੋਇਆ ਜਿਹੜਾ ਉਹ ਤੀਸਰਾ ਕੋਈ ਦਿਨ ਹੈ।
ਜੀ, ਹੂੰ ਹੂੰ ਜੀ, ਜੀ ਬਿਲਕੁਲ।
ਜਿਹੜਾ ਡੈਮੇਜ ਕੰਟਰੋਲ ਜਿਹਨੂੰ ਅਸੀਂ ਕਹਿੰਦੇ ਜੀ, ਡੈਮੇਜ ਕੰਟਰੋਲ ਕਰਨ ਦੇ ਵਿੱਚ ਆਪਣੇ ਮੰਤਰੀ ਰਵਜੋਤ ਸਿੰਘ ਹੋਣੀ ਕਾਫੀ ਹੱਦ ਤੱਕ ਕਾਮਯਾਬ ਰਹੇ, ਕਿਉਂਕਿ ਜਦੋਂ ਦੇਖੋ ਉਹਨਾਂ ਨੇ ਇਹ ਕਹਿਤਾ ਕਿ ਵੀ ਇਹ ਜਿਹੜੀਆਂ ਫੋਟੋਆਂ ਨੇ ਮੇਰੀ ਆਪਣੀ ਪਤਨੀ ਦੇ ਨਾਲ ਨੇ, ਭਾਵੇਂ ਉਹਨਾਂ ਦਾ ਹੁਣ ਆਪਸ 'ਚ ਤਲਾਕ ਹੋ ਚੁੱਕਾ, ਪਰ ਉਸ ਟਾਈਮ ਦੀਆਂ ਇਹ ਫੋਟੋਆਂ ਨੇ, ਤੇ ਇਹ ਇਹਨਾਂ ਕੋਲ ਕਿੱਥੋਂ ਆਈਆਂ, ਕਿਵੇਂ ਆਈਆਂ, ਇਹ ਇੱਕ ਵੱਖਰਾ ਜਿਹੜਾ ਉਹ ਵਿਸ਼ਾ ਹੈ।
ਹੂੰ ਜੀ, ਹੂੰ ਹੂੰ ਬਿਲਕੁਲ।
ਪਰ ਜੇ ਅਸੀਂ ਇੱਕ ਦੂਸਰੇ ਪਾਸੇ ਨੈਤਿਕਤਾ ਦੀ ਗੱਲ ਕਰੀਏ, ਇਹ ਸੋਭਦਾ ਨਹੀਂ ਹੈ।
ਹੂੰ ਜੀ।
ਚਲੋ ਮੰਨਦੇ ਆ ਕਿ ਰਾਜਨੀਤੀ ਹੈ, ਰਾਜਨੀਤੀ 'ਚ ਕੁਝ ਵੀ ਜਾਇਜ਼ ਹੈ, ਕੁਝ ਵੀ ਕੀਤਾ ਜਾ ਸਕਦਾ ਹੈ, ਪਰ ਇਹ ਸੋਭਦਾ ਨਹੀਂ ਹੈ।
ਜੀ,
ਇਹ ਜੋ ਵੀ ਹੋਇਆ ਇਹ ਚੰਗਾ ਨਹੀਂ ਹੋਇਆ।
ਹੂੰ ਹੂੰ
ਹੁਣ ਦੂਸਰਾ ਸਵਾਲ ਇਹ ਉੱਠ ਰਿਹਾ ਹੈਗਾ ਕਿ ਰਵਜੋਤ ਸਿੰਘ ਹੋਰਾਂ ਨੇ ਇਹ ਫੋਟੋਆਂ ਕੀ ਆਪਣੇ ਮਿੱਤਰਾਂ ਨਾਲ ਸ਼ੇਅਰ ਕੀਤੀਆਂ ਸੀ?
ਜੀ। ਹੂੰ ਹੂੰ
ਜੇ ਇਹ ਕਿਸੇ ਨਾਲ ਤੇ ਸ਼ੇਅਰ ਕੀਤੀਆਂ ਹੋਣਗੀਆਂ ਨਾ ਜੀ, ਜਿਹੜੀ ਬਾਹਰ ਆਈਆਂ।
ਜੀ। ਹੂੰ ਹੂੰ
ਉਸ ਤੋਂ ਬਾਅਦ ਅੱਜ ਕੱਲ੍ਹ AI ਦਾ ਜ਼ਮਾਨਾ, ਐਡੀਟਿੰਗ ਦਾ ਜ਼ਮਾਨਾ ਹੈ।
ਜੀ।
ਐਡੀਟਿੰਗ ਦੇ ਜ਼ਮਾਨੇ ਦੇ ਵਿੱਚ ਤੁਸੀਂ ਇਹ ਬੜਾ ਸੌਖਾ ਹੁੰਦਾ ਕਹਿ ਦੇਣਾ ਕਿ ਜੀ ਇਹ ਫੋਟੋਆਂ ਮੇਰੀਆਂ ਨਹੀਂ ਨੇ, ਇਹ ਫੋਟੋਆਂ ਦੇ ਨਾਲ ਛੇੜਖਾਨੀ ਕੀਤੀ ਗਈ ਹੈ।
ਜੀ ਜੀ।
ਪਰ ਮੈਨੂੰ ਲੱਗਦਾ ਕਿ ਜੋ ਮੈਂ ਨਿੱਜੀ ਤੌਰ ਤੇ ਦੇਖਿਆ ਹੈਗਾ ਕਿ ਸ਼ੇਰ ਆਇਆ ਸ਼ੇਰ ਆਇਆ ਵਾਲੀ ਗੱਲ ਸ਼ਾਇਦ ਹੋ ਗਈ ਹੈ, ਕਿਉਂਕਿ ਲੋਕਾਂ ਨੂੰ ਵੀ ਪਤਾ ਸੀਗਾ ਕਿ ਇਸ ਮੌਕੇ ਤੇ ਜੇਕਰ ਮਜੀਠੀਆ ਸਾਹਿਬ ਨੇ ਇਹ ਫੋਟੋਆਂ ਵਾਲੀ ਮਿਜ਼ਾਈਲ ਛੱਡੀ ਹੈ ਤੇ ਉਹਨਾਂ ਦੀ ਅੱਗੇ ਵੀ ਮਿਜ਼ਾਈਲਾਂ ਜਿਹੜੀਆਂ ਨੇ ਠੁੱਸ ਹੁੰਦੀਆਂ ਰਹੀਆਂ ਨੇ।
ਜੀ, ਜੀ,
ਉਸ ਤਰ੍ਹਾਂ ਵੀ ਹੋ ਸਕਦਾ ਕਿ ਮਿਜ਼ਾਈਲ ਇਹ ਵੀ ਠੁੱਸ ਹੋ ਜਾਵੇ।
ਹੂੰ ਹੂੰ
ਔਰ ਦੂਸਰਾ, ਲੁਧਿਆਣੇ ਦੇ ਲੋਕ ਬੜੇ ਪੜ੍ਹੇ ਲਿਖੇ ਸੂਝਵਾਨ ਲੋਕ ਨੇ, ਔਰ ਸੂਝਵਾਨ ਲੋਕ ਇਸ ਤਰ੍ਹਾਂ ਗੱਲਾਂ ਨੂੰ ਜਾਣਦੇ ਨੇ ਕਿ ਜਿਹੜਾ ਆਪਣਾ ਕਿਸ ਤਰ੍ਹਾਂ ਇਸ ਗੱਲ ਨੂੰ ਕਾਊਂਟਰ ਕੀਤਾ ਜਾਣਾ ਚਾਹੀਦਾ ਹੈ।
ਜੀ, ਠੀਕ ਹੈ ਜੀ। ਹੂੰ ਹੂੰ
ਤੇ ਦੂਸਰਾ ਇਹ ਜਿਹੜਾ ਹੈਗਾ ਕਿ ਇਹਦੀ ਸੱਚਾਈ ਭਾਵੇਂ ਜੋ ਵੀ ਮਰਜ਼ੀ ਹੋਵੇ, ਮੈਨੂੰ ਆਪਣੇ ਨਿੱਜੀ ਲੈਵਲ ਤੇ ਲੱਗਦਾ ਹੈ ਇਹ ਲੁਧਿਆਣੇ ਦੀਆਂ ਇਲੈਕਸ਼ਨਾਂ ਤੇ ਕੋਈ ਬਹੁਤਾ ਪ੍ਰਭਾਵ ਨਹੀਂ ਪਾਉਣਗੀਆਂ,
ਜੀ
ਕਿਉਂਕਿ ਐਨ ਮੌਕੇ ਤੇ ਇਹ ਇਲੈਕਸ਼ਨ ਜਿਹੜੀਆਂ ਹੈਗੀਆਂ ਜਦੋਂ ਸਿਰ ਤੇ ਸਨ ਤੇ ਉਦੋਂ ਇਹ ਫੋਟੋਆਂ ਜਾਰੀ ਕੀਤੀਆਂ ਗਈਆਂ।
ਜੀ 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 ਹੂੰ ਹੂੰ
ਤੇ ਇਸ ਕਰਕੇ ਨੰਬਰ 1 ਤੇ ਇਹ ਉਹਦੇ ਤੇ ਅਸਰ ਨਹੀਂ ਪਾਉਣਗੀਆਂ। ਨੰਬਰ 2 ਕਿ ਇਹ ਇੱਕ ਫੋਟੋਆਂ ਸਾਹਮਣੇ ਆਈਆਂ ਤੇ ਰਵਜੋਤ ਦੀ ਵੀ ਗਲਤੀ ਹੋਣੀ ਹੈ ਕਿ ਉਹਨੇ ਸ਼ੇਅਰ ਕਿੱਥੇ ਕੀਤੀਆਂ ਸੀ, ਤੇ ਨੈਤਿਕਤਾ ਦੇ ਆਧਾਰ ਦੇ ਉੱਤੇ ਬਿਕਰਮ ਸਿੰਘ ਮਜੀਠੀਆ ਹੋਰਾਂ ਦੀ ਵੀ ਇਹ ਉਨੀ ਹੀ ਗਲਤੀ ਹੈ ਕਿ ਜੇ ਕਿਸੇ ਦੀਆਂ ਆਪਣੀ ਘਰ ਦੀਆਂ ਤੇ ਘਰ ਦੀ ਨਾਲ ਇਹੋ ਜਿਹੀਆਂ ਕੋਈ ਨਿੱਜੀ ਤਸਵੀਰਾਂ ਨੇ ਤੇ ਉਹ ਸ਼ੇਅਰ ਨਹੀਂ ਸੀ ਕਰਨੀ ਚਾਹੀਦੀ।
ਕੀਤੀਆਂ, ਬਿਲਕੁਲ ਐਵੇਂ ਕਰੋ ਤਾਂ। ਬਿਲਕੁਲ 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 ਜੀ।
ਇਹ ਇਸ ਤਰ੍ਹਾਂ ਇੱਕ ਨੂੰ ਸ਼ੋਭਦਾ ਨਹੀਂ ਹੈ।
ਬਿਲਕੁਲ ਜੀ, ਵੈਸੇ ਹਾਂ ਹਾਂ, ਸ਼ੋਭਦਾ ਨਹੀਂ ਵੈਸੇ, ਸਹੀ ਗੱਲ ਹੈ ਸੋ ਵੈਸੇ ਜਦੋਂ ਜਿਵੇਂ ਆਪਾਂ ਲੁਧਿਆਣੇ ਦੀ ਤੁਸੀਂ ਗੱਲ ਛੇੜੀ ਹੈ, ਲੁਧਿਆਣੇ ਦੇ ਵਿੱਚ ਜਿਵੇਂ ਉਮੀਦ ਕੀਤੀ ਜਾ ਰਹੀ ਸੀਗੀ ਕਿ ਇਲੈਕਸ਼ਨ ਜਿਹੜੇ ਆ ਹੁਣ 49.7% ਹੈ ਜਿਹੜੀ ਉਹ 5 ਵਜੇ ਤੱਕ ਦੀ ਰਿਪੋਰਟ ਆਈ ਹੈ ਜੀ, ਘੰਟਾ ਇੱਕ ਰਹਿ ਗਿਆ।
ਜੀ ਜੀ। ਅਸੀਂ ਇਹ ਲਾ ਕੇ ਚੱਲ ਪਈ ਹੈ ਜੀ 50% ਹੋਏਗੀ ਵੀ ਅੱਧੇ ਵੋਟਰ ਬਾਹਰ ਨਿਕਲੇ ਤੇ ਅੱਧੇ ਵੋਟਰ ਬਾਹਰ ਨਹੀਂ ਨਿਕਲੇ।
ਨਹੀਂ ਨਿਕਲੇ, ਹਾਂ ਹਾਂ।
ਤੇ ਹਾਲੇ ਕਿ ਗਰਮੀ ਅੱਜ ਉਸ ਲੈਵਲ ਦੀ ਨਹੀਂ ਸੀ ਜਿਹੜੀ ਪਿਛਲੇ ਹਫਤੇ ਸਾਨੂੰ ਦੇਖਣ ਨੂੰ ਮਿਲ ਰਹੀ ਸੀਗੀ, ਪਰ ਇਸ ਦੇ ਬਾਵਜੂਦ ਜਿਹੜਾ ਹੈਗਾ ਕਿ ਲੋਕਾਂ ਦਾ ਘੱਟ ਨਿਕਲਣਾ, ਇਹਦੀ ਆਸ ਸਰਸਾਈ ਸਾਨੂੰ ਪਹਿਲਾਂ ਹੀ ਸੀ, ਕਿਉਂਕਿ ਲੁਧਿਆਣਾ ਪੱਛਮੀ ਇੱਕ ਇਹੋ ਜਿਹਾ ਹਲਕਾ ਹੈ ਜਿੱਥੋਂ ਦਾ ਵੋਟਰ ਮੈਂ ਕਹਾਂਗਾ ਕਿ ਉਹ ਪੜ੍ਹਿਆ ਲਿਖਿਆ ਵੀ ਹੈ, ਸੂਝਵਾਨ ਵੀ ਹੈ ਤੇ ਅਕਸਰ ਅਸੀਂ ਵੇਖਦੇ ਹਾਂ ਕਿ ਇਹ ਵੋਟਰ ਜ਼ਿਆਦਾ ਕਰਕੇ ਬਹੁਤੇ ਲਾਲਚਾਂ ਦੇ ਵਿੱਚ ਨਹੀਂ ਆਉਂਦਾ, ਸਿਵਾਏ ਕੁਛ ਥੋੜਾ ਜਿਹਾ ਏਰੀਆ ਛੱਡ ਦਈਏ ਤੇ ਜਿੱਥੇ ਕੱਲ ਪਰਸੋਂ ਰਾਤ ਨੂੰ ਥੋੜਾ ਜਿਹਾ ਦਾਰੂ ਵੰਡਣ ਦੇ ਜਾਂ ਪੈਸੇ ਵੰਡਣ ਦੇ ਇਲਜ਼ਾਮ ਲਾਏ ਗਏ ਆਮ ਆਦਮੀ ਪਾਰਟੀ ਦੇ ਉੱਤੇ ਆਪਣਾ, ਪਰ ਉਹ ਸੁਭਾਵਿਕ ਹੈ, ਇਹ ਪਹਿਲੀ ਵਾਰੀ ਨਹੀਂ ਹੋਇਆ, ਹਰ ਇੱਕ ਇਲੈਕਸ਼ਨਾਂ ਦੇ ਵਿੱਚ ਹੁੰਦਾ ਏ।
ਬਿਲਕੁਲ ਹੂੰ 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 ਜੀ ਜੀ। ਹਾਂਜੀ ਬਿਲਕੁਲ ਬਿਲਕੁਲ ਜੀ ਜੀ ਹੂੰ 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 ਜੀ।
ਤੇ ਜੇ ਇਹ ਨਾ ਹੋਵੇ ਤੇ ਇਲੈਕਸ਼ਨ ਦਾ ਸਵਾਦ ਵੀ ਨਹੀਂ ਆਉਂਦਾ।
ਹੂੰ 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 ਹੂੰ
ਇਹ ਇੰਨਾ ਕੁ ਹੋਣਾ ਤੇ ਲਾਜ਼ਮੀ ਹੈ। ਆਖਿਰਕਾਰ ਉਹ ਵੋਟ ਤਬਕਾ ਵੋਟਰਾਂ ਦਾ ਜਿਹੜਾ ਕਿ ਇਸ ਉਮੀਦ ਤੇ ਹੁੰਦਾ ਕਿ ਜਦੋਂ ਵੋਟਾਂ ਆਉਣਗੀਆਂ ਤੇ ਉਹਨਾਂ ਦਾ ਜਿਹੜਾ ਹੈ ਉਹ ਚੁੰਝ ਵੀ ਹਰੀ ਹੋਊਗੀ ਤੇ ਮੂੰਹ ਵੀ ਥੋੜਾ ਕੌੜਾ ਕਰਾਂਗੇ ਤੇ ਚਾਰ ਪੈਸੇ ਵੀ ਜੇਬ ਚ ਆਉਣਗੇ।
ਜੀ ਹੂੰ ਹੂੰ ਬਣ ਗਏ
ਔਰ ਇਹ ਸੁਭਾਵਿਕ ਤੌਰ ਤੇ ਉਹਨਾਂ ਨੂੰ ਇਸ ਗੱਲ ਦੀ ਇੰਤਜ਼ਾਰ ਸੀ ਕਿ ਇਹ ਟਾਈਮ ਦੇ ਉੱਤੇ ਇਹ ਕਰਾਂਗੇ ਤੇ ਉਹ ਉਹਨਾਂ ਕੋਲ ਹੋ ਜਾਂਦਾ।
ਜੀ ਹਾਂਜੀ
ਬਾਕੀ ਲੋਕਾਂ ਦਾ ਨੀਰਸਤਾ ਦਿਖਾਣੀ ਇਹ ਕੋਈ ਬਹੁਤ ਵਧੀਆ ਜਿਹੜਾ ਮੈਂ ਕਹਾਂਗਾ ਇਹ
ਜੀ ਸਰਕਾਰ ਲਈ ਕੋਈ ਅੱਛਾ ਸੰਕੇਤ ਨਹੀਂ ਹੈ,
ਸਰਕਾਰ ਲਈ ਸੰਕੇਤ ਅੱਛਾ ਨਹੀਂ ਹੈ। ਔਰ ਨੰਬਰ 2, ਇਹ ਇਲੈਕਸ਼ਨ ਜਿਹੜੀ ਹੈ, ਜਿਵੇਂ ਅਸੀਂ ਪਹਿਲਾਂ ਕਿਹਾ ਸੀਗਾ ਕਿ 27 ਦੀਆਂ ਇਲੈਕਸ਼ਨਾਂ ਦਾ ਇੱਕ ਗੇਟ ਵੇ ਬਣੀਆਂ ਹੋਈਆਂ ਨੇ, ਜਿਹੜੀ ਜਿੱਤ ਕੇ ਇੱਥੋਂ ਬਾਹਰ ਨਿਕਲਦਾ ਇਸ ਗੇਟ ਦੇ ਵਿੱਚੋਂ, ਹੋ ਸਕਦਾ ਕਿ ਬਾਕੀ 27 ਦੀ ਬਰਾਤ ਵੀ ਉਹਨਾਂ ਦੀ।
27 ਬਿਲਕੁਲ ਜੀ, 27 ਨਾਲੋਂ ਤਾਂ ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਦੀਆਂ ਜਿਹੜੀਆਂ ਪੌੜੀਆਂ ਨੇ ਰਾਜ ਸਭਾ ਦੇ ਲਈ, ਉਹ ਵੀ ਬਹੁਤ ਵੱਡੀ ਅਹਿਮ ਹੈ, ਕਿਉਂਕਿ ਇਸ ਨੂੰ ਹੁਣ ਨੈਸ਼ਨਲ ਮੀਡੀਆ ਵੀ ਜਿਹੜਾ ਹੈ ਉਹ ਡਿਸਕਸ ਕਰਨ ਲੱਗ ਪਿਆ। ਬੜੀ ਡਿਟੇਲਡ ਰਿਪੋਰਟ ਇੰਡੀਆ Today ਨੇ ਵੀ ਲਿਖੀ ਹੈ। ਦੂਜੇ ਪਾਸੇ ਜਿਹੜਾ ਇਹਨਾਂ ਦਾ ਇੱਥੋਂ ਨਿਕਲ ਜਾਣਾ ਚੁੱਪਚਾਪ, ਕਿਉਂਕਿ ਇੱਕ ਨੈਰੇਟਿਵ ਸਿਰਜਤਾ ਸੀਗਾ ਆਸ਼ੂ ਨੇ ਕਿ ਮੇਰੀ ਲੜਾਈ ਤਾਂ ਕੇਜਰੀਵਾਲ ਨਾਲ ਹੈ, ਇਹ ਤੁਹਾਨੂੰ ਭਗਵੰਤ ਮਾਨ ਨਾਲ ਜਾਂ ਆਮ ਆਦਮੀ ਪਾਰਟੀ ਨਾਲ ਥੋੜ੍ਹਾ।
ਜੀ
ਸੋ ਇਸ ਕਰਕੇ ਕੇਜਰੀਵਾਲ ਸਾਹਿਬ ਇੱਕ ਵਾਰੀ ਪਾਸੇ ਹੋ ਗਏ ਤੇ ਅਵੱਸ਼ ਇਹ ਵੀ ਕਲੀਅਰ ਸੀਗਾ ਕਿ ਜਾਣਾ ਤਾਂ ਹੈ, ਪਰ ਇਹ ਵੀ ਨਾ ਹੋ ਜੇ ਕਿਤੇ ਮੈਂ ਆਪ ਹੀ ਇੱਥੇ ਬਹਿ ਕੇ ਆਪਦਾ ਭੱਠਾ ਬਿਠਾ ਲਾਂ।
ਜੀ। ਨਹੀਂ, ਜੇ ਉਹਨਾਂ ਨੂੰ ਇਹ ਗੱਲ ਦਾ ਤੇ ਅਸੀਂ ਕਦੋਂ ਦਾ ਰੌਲਾ ਪਾਉਣ ਡਏ ਆ ਵੀ ਉਹਨਾਂ ਦਾ ਇੱਥੇ ਆ ਕੇ ਆਪਣੀ ਟੀਮ ਦੇ ਨਾਲ ਬਹਿ ਜਾਣਾ, ਉਹ ਵੀ ਉਸ ਵੇਲੇ ਜਿਸ ਵੇਲੇ ਉਹ ਦਿੱਲੀ ਚੋਂ ਇਲੈਕਸ਼ਨਾਂ ਹਾਰ ਗਏ ਨੇ।
ਜੀ। ਹੂੰ ਹੂੰ ਹੂੰ
ਇੱਕ ਹਾਰੀ ਹੋਈ ਸਰਕਾਰ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਇਸ ਮੌਕੇ ਦੇ ਉੱਤੇ ਆ ਕੇ ਇੱਥੇ ਬਹਿ ਜਾਣ, ਤੇ ਹੁਣ ਜਿਵੇਂ ਜਿਵੇਂ ਹੀ ਇਲੈਕਸ਼ਨਾਂ ਹੋ ਗਈਆਂ ਉਹ ਹੁਣ ਲੱਭ ਵੀ ਨਹੀਂ ਰਹੇ,
ਜੀ। ਹੂੰ ਹੂੰ
ਤੇ ਹੁਣ ਉਹ ਜਾਣਗੇ ਕਿੱਥੇ ਆਉਣ ਵਾਲੇ ਸਮੇਂ ਦੇ ਵਿੱਚ? 2 ਮਹੀਨੇ ਤੇ ਹਾਲੇ ਪਏ ਨੇ ਬਾਕੀ।
ਬਿਲਕੁਲ, ਹਾਂ
ਤੇ ਇਹ ਬੜਾ ਵੱਡਾ ਸਵਾਲ ਹੈ ਕਿ ਕੇਜਰੀਵਾਲ ਦੇ ਲਈ ਹੁਣ ਅੱਗੋਂ ਕੀ ਆ,
ਜੀ, ਹਾਂ ਬਿਲਕੁਲ।
ਕਿਸ ਤਰ੍ਹਾਂ ਆਉਣ।
ਵੱਡਾ ਵੱਡਾ ਸਵਾਲ, ਮਸਲਾ ਇਹ ਨਹੀਂ ਵੀ ਆਮ ਆਦਮੀ ਪਾਰਟੀ ਦਾ ਅੱਗੇ ਕੀ ਹੈ, ਇੱਥੇ ਮਸਲਾ ਬਣ ਗਿਆ ਕੇਜਰੀਵਾਲ ਦਾ ਅੱਗੇ ਕੀ ਹੈ।
ਹਾਂ ਬਿਲਕੁਲ ਜੀ, ਕੇਜਰੀਵਾਲ ਸਾਹਿਬ ਇੱਥੇ ਇਹ ਕੀ ਕਰਨਗੇ, ਕਿਵੇਂ ਆਪਣਾ ਟਾਈਮ ਪਾਸ ਕਰਨਗੇ ਹੁਣ ਅਗਲੇ 2 ਮਹੀਨੇ 3 ਮਹੀਨੇ? ਹੁਣ ਉਹ ਸਰਕਾਰੀ ਸਹੂਲਤਾਂ ਜਿਹੜੇ ਪਿਛਲੇ 2-3 ਮਹੀਨੇ ਤੋਂ ਮਾਣ ਰਹੇ ਸੀਗੇ, ਉਹ ਆਖਰਕਾਰ ਤੇ ਜਦੋਂ ਪਤਾ ਹੀ ਸੀਗਾ ਕਿ ਇਹ ਇੱਥੋਂ ਜਾਣੀ ਹੀ ਜਾਣੀ ਆ।
ਹੂੰ ਹੂੰ ਜੀ ਜੀ
ਔਰ ਰਾਜ ਸਭਾ ਦੀ ਤੇ ਹਾਲੇ ਖੂਹ ਕੋੜੀ ਵਾਲੀ ਗੱਲ ਹੈ ਜੀ। ਰਾਜ ਸਭਾ ਦਾ ਕਦੋਂ ਟਾਈਮ ਆਏਗਾ ਜਦੋਂ Punjab ਸਰਕਾਰ ਪਹਿਲਾਂ ਆਪਣੇ ਲਈ ਰਾਹ ਤੇ ਪੱਧਰਾ ਕਰ ਲੇ।
ਜੀ ਜੀ ਹੂੰ ਹੂੰ
ਸੋ ਰਹਿ ਗਏ ਦਿਨ 2 ਹੋਰ, ਆਪਾਂ ਫਿਰ ਡਿਸਕਸ਼ਨਾਂ ਕਰਦੇ ਰਹਿਣਾ। 2 ਦਿਨਾਂ ਦੇ ਵਿੱਚ ਵੀ 23 ਨੂੰ ਜਿਹੜਾ ਹੈ ਕਿ ਰਿਜ਼ਲਟ ਕੀ ਨਿਕਲੂਗਾ, 23 ਦੀ ਸ਼ਾਮ ਨੂੰ ਜਦੋਂ ਆਪਾਂ 6:30 ਵਜੇ ਮਿਲਾਂਗੇ ਤੇ ਉਸ ਵੇਲੇ ਤੱਕ ਤੇ ਸਾਫ਼ ਹੋ ਚੁੱਕਾ ਹੋਊਗਾ।
ਹੂੰ ਬਿਲਕੁਲ ਬਿਲਕੁਲ। ਆਪਾਂ ਕਾਲ ਲੈ ਲਈਏ ਜੀ। ਸਤਿ ਸ਼੍ਰੀ ਅਕਾਲ ਜੀ, ਔਨ ਏਅਰ ਹੋ ਤੁਸੀਂ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦਾਨੇ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਜੀ?
ਫਰੀਦਕੋਟ ਤੋਂ ਬੋਲਦਾ ਜੀ, ਵੀਰਪਾਲ ਸਿੰਘ।
ਜੀ। ਹੂੰ ਹੂੰ
ਦਾਨੇ ਸਾਹਿਬ, ਮੈਂ ਇਹ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਲੈ ਵੀ ਜਿਹੜੇ ਲੀਡਰ ਇੰਨੇ ਗਿਰੀ ਹਰਕਤਾਂ ਤੇ ਆ ਗਏ ਆ ਇਹ ਤੇ ਵੀ ਇਸ ਵਿਸ਼ੇ ਲੈ ਵੀ ਇੱਕ ਇਹਨਾਂ ਦੋ ਕੁ ਲੀਡਰ ਹੀ ਆ Punjab 'ਚ, ਇੱਕ ਇਹ ਤੇ ਇੱਕ ਤੁਸੀਂ ਹੋਰ ਦੇਖ ਲਓ, ਇਹਨਾਂ ਨੂੰ ਗੰਦ ਫਰੋਲਣ ਦੀ ਕਿਉਂ ਆਦਤ ਪਈ ਵੀ ਹੈ?
ਜੀ, ਹੂੰ ਹੂੰ ਕਈਆਂ ਦੀ ਆਦਤ ਹੁੰਦੀ ਹੈ।
ਨਹੀਂ, ਇਹ ਪਿਛਲੀ ਜੂਨ ਦੇ ਵਿੱਚ ਨਾ ਕਾਂ ਖੂੰ ਰਹੇ ਹੋਣਗੇ ਜੀ ਇਹ ਮੇਰੇ ਹਿਸਾਬ ਦੇ ਵਿੱਚ।
ਬਿਲਕੁਲ ਠੀਕ ਗੱਲ ਕਹਿੰਦੇ ਜੀ। ਮੈਂ ਵੀ
ਫਿਰ ਨੰਬਰ 2 ਤੇ ਗੱਲ ਇਹ ਹੈ ਜੀ, ਇਹ ਮੰਨ ਲਓ ਇਹਨਾਂ ਨੇ ਇਹ ਗੰਦਾ ਕੰਟੈਂਟ, ਇਹ ਵੀ ਤਾਂ ਉਹ ਜਿਹੜੀ ਆ ਮਾਰੀ ਆ ਉਹਦੇ ਵਾਲਾ ਹਿਸਾਬ ਹੀ ਆ, ਉਹ ਇਹਨਾਂ ਨੇ ਵੀ ਤਾਂ ਗੰਦ ਹੀ ਪਰੋਸਿਆ, ਠੀਕ ਹੈ ਨਾ।
ਹੂੰ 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 ਬਿਲਕੁਲ, ਕੋਈ ਚੱਜ ਦੀ ਚੀਜ਼ ਤਾਂ ਪਰੋਸੀ ਨਹੀਂ
ਨੰਬਰ 2 ਤੇ ਲੋਕਾਂ ਦੇ ਬੱਚਿਆਂ ਲਈ ਇਹ ਗੰਦ ਪਰੋਸਦੇ ਆ YouTube ਤੇ ਬਹਿ ਕੇ ਜਾਂ ਪ੍ਰੈਸ ਕਾਨਫਰੰਸ ਕਰਕੇ ਜੀ ਅਸੀਂ ਆਹ ਫੋਟੋਆਂ ਦਿਖਾ ਰਹੇ ਆ, ਇਹ ਆਹ ਫਲਾਣੇ ਲੀਡਰ ਤੇ ਆ ਜਾਂ ਕਿਵੇਂ ਆ ਹਨਾ।
ਜੀ। ਹੂੰ ਹੂੰ ਹੂੰ
ਪਰ ਇਹਨਾਂ ਨੂੰ ਇਹ ਫੋਟੋਆਂ ਲੋਕਾਂ ਦੇ ਬੱਚਿਆਂ ਨੂੰ ਦਿਖਾਉਣ ਦੀ ਬਜਾਏ ਪਹਿਲਾਂ ਇਹ ਆਪਦੇ ਪਰਿਵਾਰ ਨੂੰ ਦਿਖਾਇਆ ਕਰਨ ਕਿ ਭਾਈ ਆਪਦੇ ਪਰਿਵਾਰ ਦੇ ਦੂਜਿਆਂ ਦੇ ਬੱਚਿਆਂ ਨੂੰ ਦਿਖਾਉਂਦਾ ਇਹ ਵੀ ਕੋਈ ਵੀ ਲੀਡਰ ਦਿਖਾਉਂਦਾ, ਉਹ ਪਹਿਲਾਂ ਆਪਦੇ ਬੱਚਿਆਂ ਨੂੰ ਦਿਖਾਵੇ ਕਿ ਪੁੱਤ ਮੈਂ ਆਹ ਚੀਜ਼ ਪਾਉਣ ਲੱਗਿਆ ਮੀਡੀਆ ਤੇ, ਦੇਖੋ ਪਹਿਲਾਂ ਤੁਸੀਂ ਮੈਨੂੰ ਮਨਜ਼ੂਰੀ ਦਿਓ ਮਾੜੀ ਜਿਹੀ, ਠੀਕ ਹੈ ਨਾ ਜੀ।
ਬਿਲਕੁਲ ਬਿਲਕੁਲ, ਉਵੇਂ ਘਰੇ ਪਹਿਲਾਂ ਪ੍ਰੈਕਟਿਸ ਕਰ। ਹੂੰ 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 ਜੀ
ਫੇਰ ਤਾਂ ਇਹਨਾਂ ਨੂੰ ਮਾੜਾ ਮੋਟਾ ਹੋਵੇ, ਸ਼ਰਮ ਆਵੇ ਇਹਨਾਂ ਨੂੰ ਮਾੜੀ ਮੋਟੀ।
<laughs> ਬਿਲਕੁਲ
ਤੇ ਦੋ ਤਿੰਨ ਲੀਡਰ ਆ Punjab 'ਚ ਜਿਹੜੇ ਕਾਂ ਦੀ ਨਸਲ ਦੇ ਆ, ਇਹਨਾਂ ਨੇ ਸਾਰੀ ਦਿਹਾੜੀ ਗੰਦ ਹੀ ਫਰੋਲਦੇ ਆ ਇਹ, ਇਹਨਾਂ ਨੂੰ ਹੋਰ ਕੋਈ ਚਾਹੀਦੀ ਚੀਜ਼ ਨਹੀਂ ਲੱਭਦੀ।
ਹੂੰ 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 ਹੂੰ
ਕੁੱਕੜਾਂ ਨੇ ਖੇਡ ਆਈ ਤੇ ਆਪਣੇ ਸਿਰ ਪਾਈ ਵਾਲੀ ਬਾਤ ਬਣ ਜਾਂਦੀ ਗੱਲ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ੁਕਰੀਆ ਜੀ ਵੀਰਪਾਲ ਜੀ।
ਠੀਕ ਹੈ ਜੀ, ਸ਼ੁਕਰੀਆ ਜੀ।
ਹਾਂਜੀ, ਸੋ ਤੇਜਵੰਤ ਜੀ ਬੜੀ ਸਿਆਣੀ ਗੱਲ ਕੀਤੀ ਹੈ ਜੀ, ਕਾਂ ਰਹੇ ਆ ਤੇ ਤੁਸੀਂ ਉੱਤੋਂ ਅੱਗੇ ਸਿਰੇ ਵਾਲੀ ਕਰਦੇ ਵੀ ਕੁੱਕੜਾਂ ਨੇ ਖੇਡ ਆਈ ਆਪਦੇ ਸਿਰ 'ਚ ਪਾਈ। ਮਸਲਾ ਤਾਂ ਇਹੀ ਹੈ ਨਾ ਕਿ ਸਿਆਣੇ ਬੰਦੇ ਕਈ ਵਾਰੀ ਕਹਿ ਦਿੰਦੇ ਹੁੰਦੇ ਸੀਗੇ, ਕਹਿੰਦੇ ਜੇ ਕੋਈ ਬੰਦਾ ਕਿਸੇ ਦੀ ਚੁਗਲੀ ਨੂੰ ਗਾਲਾਂ ਕੱਢਦਾ ਹੁੰਦਾ ਨਾ ਤੇ ਉਹ ਕਹਿੰਦੇ ਚੁੱਪ ਕਰ, ਤੂੰ ਮੇਰੇ ਅੱਗੇ ਗਾਲ ਨਾ ਕੱਢ। ਉਹ ਕਹਿੰਦੇ ਕੀ ਗੱਲ? ਕਹਿੰਦੇ ਗਾਲਾਂ ਤੂੰ ਉਹਨੂੰ ਨਹੀਂ ਕੱਢਦਾ, ਤੂੰ ਮੈਨੂੰ ਕੱਢਦਾ, ਕਿਉਂਕਿ ਤੂੰ ਮੇਰੇ ਮੂੰਹ ਤੇ ਕੱਢ ਰਿਹਾ। ਸੋ ਆਪਾਂ ਸਿੱਧੇ ਤੌਰ ਤੇ ਕਈ ਵਾਰੀ ਮੈਂ ਕਹਿੰਦਾ ਹੁੰਦਾ ਕਿ ਇਹ ਜਿਹੜੇ ਲੀਡਰ ਨੇ, ਇਹ ਜੇ ਕਿਸੇ ਕਿਸੇ ਲੀਡਰ ਦੀ ਬਦਖੋਈ ਕਰਦੇ, ਉਹਨੂੰ ਪੁੱਠਾ ਬੋਲਦੇ, ਜਿਹੜੇ ਸਾਹਮਣੇ ਪੱਤਰਕਾਰ ਬੈਠੇ ਹੁੰਦੇ ਜਾਂ ਹੋਰ ਬੈਠੇ ਹੁੰਦੇ ਉਹਨਾਂ ਨੂੰ ਕੱਢ ਰਹੇ ਹੁੰਦੇ, ਅਸਲ ਦੇ ਵਿੱਚ ਉਹਨੂੰ ਥੋੜ੍ਹਾ ਕੱਢ ਰਹੇ ਹੁੰਦੇ ਜਿਹੜਾ ਦੂਰ ਦਰਾਡੇ ਬੈਠਾ।
ਹਾਂ, ਬਿਲਕੁਲ ਜੀ।
ਜੀ। ਤੇ ਸੋ ਇਹ ਜਿਹੜੀਆਂ ਵਾਕਿਆ ਇਹ ਇੱਕ ਨੈਰੇਟਿਵ ਜਾਂ ਜਿਹੜਾ ਸਿਰਜਣ ਦੀ ਗੰਦੀ ਰਾਜਨੀਤੀ ਦੀ, ਵੈਸੇ ਜੇ ਮੈਂ ਕਹਿੰਦਾ ਇਹਦੇ ਨਾਲੋਂ ਪ੍ਰੋਗਰੈਸਿਵ ਰਾਜਨੀਤੀ ਦੀ ਇੱਕ ਨੈਰੇਟਿਵ ਸਿਰਜਿਆ ਜਾਵੇ। ਪਰ ਹੈਰਾਨੀ ਦੀ ਗੱਲ ਹੈ ਚੱਬਾ ਸਾਹਿਬ ਕਿ ਹੁਣ ਸਾਡੇ ਕੋਲੇ ਕੋਈ ਜਿਹਨੂੰ ਆਪਾਂ ਰੋਡ ਮੈਪ ਹੀ ਨਹੀਂ ਹੈਗਾ। ਰੋਡ ਮੈਪ ਤਾਂ ਸਾਡੇ ਕੋਲੇ ਆ ਵੀ ਨਿੰਦਣਾ, ਨਿੰਦ ਕੇ ਵੋਟਾਂ ਲੈਣੀਆਂ ਅਸੀਂ ਕਿਸੇ ਨੂੰ ਰੋਡ ਮੈਪ ਨਹੀਂ ਦੇਣਾ, ਜਾਂ ਫਿਰ ਅਸੀਂ ਗੱਪ ਮਾਰਨੇ ਨੇ, ਫਲਾਨਾ ਦੇ ਦਿਆਂਗੇ, ਧਮਕਾ ਦੇ ਦਿਆਂਗੇ।
ਇਹ
ਆਪਣੇ ਸੀਐਮ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹ 1000 ਰੁਪਏ ਔਰਤਾਂ ਨੂੰ ਰੁਪਈਆ ਦੇਣ ਦੀ, ਉਹ ਕਹਿੰਦੇ ਕੋਈ ਨਹੀਂ, ਕਹਿੰਦੇ ਦੇ ਦਿਆਂਗੇ, ਐਡੀ ਕੀ ਗੱਲ ਹੈ। ਪਰ ਜਿਹੜੇ ਅਸੀਂ ਪ੍ਰੋਮਿਸ ਨਹੀਂ ਕੀਤੇ ਉਹ ਤਾਂ ਅਸੀਂ ਪੂਰੇ ਕਰਤੇ। ਹੁਣ ਜਿਹੜੇ ਕਹਿੰਦੇ ਜੀ ਅਸੀਂ ਟੋਲ ਪਲਾਜ਼ੇ ਕਰਤੇ, ਟੋਲ ਪਲਾਜ਼ਿਆਂ ਦਾ ਤਾਂ ਦੇਖੋ PWD ਦੇ Punjab ਦੇ ਟੋਲ ਪਲਾਜ਼ੇ ਸੀ, ਤੁਸੀਂ ਉਹ ਪੈਸੇ ਪੂਰੇ ਹੋ ਗਏ, ਗੱਲ ਖਤਮ ਕਰਤੀ। ਕੀ ਉਸ ਤੋਂ ਬਾਅਦ ਉਹ ਸੜਕਾਂ ਦੀ ਰਿਪੇਅਰ ਹੋਈ? ਨਹੀਂ ਹੋਈ। ਮਸਲਾ ਤਾਂ ਇਹ ਹੈ ਨਾ ਵੀ ਜੇ ਤੁਸੀਂ ਟੋਲ ਬੰਦ ਕਰਤਾ ਸੜਕਾਂ ਦੀ ਰਿਪੇਅਰ ਹੋ ਗਈ। ਜਿਹੜੇ ਟੋਲ ਕੇਂਦਰ ਦੇ ਕੀ ਉਹਨਾਂ ਦੇ ਰੇਟ ਵਧਣ ਤੋਂ ਤੁਸੀਂ ਚੱਕਿਆ, ਤੁਹਾਡੇ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਤੁਸੀਂ ਲੁਧਿਆਣੇ ਚੱਲ ਕੇ ਫਿਲੌਰ ਜਾਣਾ, ਤੁਹਾਡਾ ਉਹਨਾਂ ਦਾ ਤਾਂ ਤੇਲ ਨਹੀਂ ਮੱਚਦਾ, ਇਹਦੇ ਨਾਲ ਤਾਂ ਪੈਦਲ ਜਾ ਵੜਦੇ ਕਈ ਲੋਕ। ਉਹ ਅੱਧੀ ਗੱਡੀ ਇੱਧਰ ਛੱਡ ਦਿੰਦੇ, ਦੂਜੇ ਨੂੰ ਕਹਿੰਦੇ ਯਾਰ ਪਰਾਂ ਲੈ ਜਾ, ਆਉਣ ਜਾਣ ਦਾ 500 ਲੱਗਣਾ।
ਬਿਲਕੁਲ ਠੀਕ ਹੈ।
ਹਾਂ
ਇਹ ਤੇ ਬੜਾ ਰੌਲਾ ਜੀ ਇਹਦਾ ਲੁਧਿਆਣੇ ਵਾਲੇ ਜਿਹੜਾ ਟੋਲ ਪਲਾਜ਼ਾ ਦਾ।
ਹੂੰ ਹੂੰ
ਤੇ ਚਲੋ ਉਹਦੀ ਗੱਲ ਆਪਾਂ ਫੇਰ ਕਿਸੇ ਦਿਨ ਕਰਾਂਗੇ, ਕਿਵੇਂ ਕਰਾਂਗੇ। ਉਹ ਤੇ ਗਡਕਰੀ ਸਾਹਿਬ ਨੇ ਕੱਲ੍ਹ ਇੱਕ ਆਪਣਾ ਜਿਹੜਾ ਨਵੀਂ ਸਕੀਮ ਲਿਆਂਦੀ ਵਾ 3000 ਰੁਪਏ ਦੇ ਵਿੱਚ 200 ਵਾਰੀ।
ਹਾਂ ਬਿਲਕੁਲ, ਉਹ ਤਾਂ ਦੇਖੋ 25 ਅਗਸਤ ਤੋਂ ਬਾਅਦ ਦੇਖਦੇ ਕੀ ਬਣਦਾ। ਪਰ ਮਸਲਾ ਲੁਧਿਆਣੇ ਦੇ ਉੱਤੇ ਆਉਣੇ ਆ, ਜੋ ਲੁਧਿਆਣੇ ਦੇ ਵਿੱਚ ਇੱਕ ਰੋਡ ਮੈਪ ਨਹੀਂ ਸੀ, ਕੇਜਰੀਵਾਲ ਸਾਹਿਬ ਪਹਿਲਾਂ ਸਮਾਂ ਛੱਡ ਕੇ ਚਲੇ ਗਏ, ਅੱਜ ਇੰਨੀ ਪੋਲਿੰਗ ਹੋਈ ਹੈ, ਭਗਵੰਤ ਮਾਨ ਵੀ ਜਿਹੜੇ ਆ ਬਿਮਾਰ ਦੱਸੇ ਜਾ ਰਹੇ ਨੇ, ਚਲੋ ਪ੍ਰਮਾਤਮਾ ਸੁੱਖ ਰੱਖੇ ਉਹਨਾਂ ਦੀ ਸਿਹਤ ਯਾਬਤੀ ਹੋਵੇ, ਸਾਡੇ ਮੁੱਖ ਮੰਤਰੀ ਨੇ ਉਹ। ਪਰ ਕੁੱਲ ਮਿਲਾ ਕੇ ਜੇਕਰ ਦੇਖੀਏ ਦੂਜੇ ਪਾਸੇ ਮੈਨੂੰ ਲੀਡਰ ਵੀ ਬਹੁਤੇ ਕੋਈ ਨਜ਼ਰ ਨਹੀਂ ਆਏ, ਮੰਤਰੀ ਵੀ ਕੋਈ ਬਹੁਤੇ ਨਜ਼ਰ ਨਹੀਂ ਆਏ, ਜ਼ਿਆਦਾ ਪ੍ਰਭਾਵ ਦਿੱਲੀ ਵਾਲਿਆਂ ਦਾ ਰਿਹਾ ਤੇ ਉਹ ਦਿੱਲੀ ਵਾਲਿਆਂ ਦੀ ਦੋ ਬੰਦਿਆਂ ਦੀ ਛੁੱਟੀ ਵੀ ਹੋ ਗਈ ਇਸੇ ਚੱਕਰ ਦੇ ਵਿੱਚ ਕਿ ਤੁਸੀਂ YouTube channel ਵਾਲੇ ਨੂੰ ਇੱਕ ਨੂੰ ਇੰਟਰਵਿਊ ਕਰਾਤੀ।
ਜੀ, ਇਹ ਉਹ ਆਪਾਂ ਪਹਿਲੇ ਦਿਨ ਤੋਂ ਗੱਲ ਕਰੀ ਜਾਂਦੇ ਹਾਂ ਕਿ Punjab ਕਾਡਰ ਨੂੰ ਮਾਈਨਸ ਕਰ ਦਿੱਤਾ ਗਿਆ ਸਾਰੇ ਸਾਰੇ ਚੱਕਰ ਦੇ ਵਿੱਚ, ਤੇ ਉਹ ਮਾਈਨਸ ਹੋ ਕੇ ਮੈਨੂੰ ਲੱਗਦਾ ਉਹਨਾਂ ਨੇ ਵੀ ਇਸ ਗੱਲ ਨੂੰ ਜਿਹੜਾ ਹੈਗਾ ਭਲੀ ਭਾਂਤੀ ਇੰਜੋਏ ਕੀਤਾ।
ਜੀ ਬਿਲਕੁਲ, ਹਾਂ
ਬਸ ਠੀਕ ਹੈ, ਕਰੋ ਆਪੋ ਆਪਣਾ ਸਾਂਭੋ, ਜੇ ਤੁਹਾਡੇ ਕੋਲ ਹੁੰਦਾ ਹੋਊਗਾ ਤਾਂ ਕਰ ਲਿਓ, ਘੱਟੋ ਘੱਟ ਜਿੱਤ ਗਏ ਤੇ ਅਸੀਂ ਨਾਲ ਖੜੇ ਹੋ ਕੇ ਫੋਟੋ ਖਿਚਾ ਲਾਂਗੇ, ਜੇ ਹਾਰ ਗਏ ਤੇ ਅਸੀਂ ਸਿਰੇ ਤੁਹਾਡੇ ਗਲ ਪੈ ਜਾਣੇ ਹਾਰਦੇ।
ਹੂੰ ਹੂੰ ਸਵੇਰੇ ਗੱਲ, ਬਿਲਕੁਲ। ਹੂੰ ਹੂੰ
ਇਸ ਕਰਕੇ ਇਹ 2 ਦਿਨ ਦੀ ਗੱਲ ਹੈ ਜੀ, ਆਪਾਂ ਅੱਜ ਜੋ ਡਿਸਕਸ ਕਰ ਰਹੇ ਇਹਨੂੰ 2 ਦਿਨਾਂ ਬਾਅਦ ਵੇਖਾਂਗੇ ਪਲਟੀ ਕਿੱਥੇ ਵੱਜਦੀ। ਹਾਲੇ ਕਿ ਜੋ ਮੀਡੀਆ ਰਿਪੋਰਟਾਂ ਜਾਂ ਜਿਹੜੀਆਂ ਐਗਜ਼ਿਟ ਪੋਲਾਂ ਦੀਆਂ ਜਿਹੜੀਆਂ ਕਨਸੋਆਂ ਮਿਲੀਆਂ ਉਹਦੇ ਵਿੱਚ ਤਾਂ ਆਸ਼ੂ ਦਾ ਹੀ ਪਲੜਾ ਜਿਹੜਾ ਹੈ ਉਹ ਭਾਰੀ ਦਿਖਾਈ ਦਿੱਤਾ।
ਹਾਂ, ਅੱਜ ਤੱਕ ਹਜੇ ਤੱਕ ਤਾਂ ਆਸ਼ੂ ਦਾ ਹੀ ਪੱਲੜਾ, ਕਿਉਂਕਿ ਜਿਸ ਢੰਗ ਦੇ ਨਾਲ ਕੱਲ ਜਿਹੜੀ ਡਿਵੈਲਪਮੈਂਟ ਹੋਈ ਆ, ਆਸ਼ੂ ਦੇ ਇਲੈਕਸ਼ਨ ਆਫਿਸ ਦੇ ਵਿੱਚੋਂ ਇੱਕ ਬੰਦੇ ਨੂੰ ਕੱਢ ਕੇ ਪੁਲਿਸ ਵਾਲੇ ਲਿਜਾਂਦੇ ਆ, ਵੀਡੀਓ ਵਾਇਰਲ ਹੁੰਦੀ ਹੈ, ਤੇ ਉੱਥੇ ਰਵਨੀਤ ਬਿੱਟੂ ਦਾ ਪਹੁੰਚ ਕੇ ਤੇ ਇਸ ਚੀਜ਼ ਨੂੰ ਗਲਤ ਕਹਿ ਦੇਣਾ ਵੀ ਇੱਕ ਜਿਹੜਾ ਹੈ ਉਹ ਡਿਫਰੈਂਟ ਨੈਰੇਟਿਵ ਜਿਹੜਾ ਉੱਥੇ ਇੱਕ ਲੋਕਾਂ ਨੂੰ ਮੈਸੇਜ ਦੇ ਗਿਆ ਵੀ ਕੁਛ ਨਾ ਕੁਛ ਵੀ ਰਵਨੀਤ ਬਿੱਟੂ ਭਾਈ ਇੱਧਰ ਖੜੇ ਆ, ਰਵਨੀਤ ਬਿੱਟੂ ਦੀ ਜਿਹੜੀ ਪਾਕਟ 'ਚ ਜਿੰਨੀਆਂ ਵੋਟਾਂ ਪਾਈ ਥੋੜ੍ਹੀਆਂ ਜਿਹੀਆਂ ਇੱਧਰ ਪਾ ਦਿਓ। ਜੇ 1500 ਵੋਟ ਦਾ ਵੀ ਫਰਕ ਪੈ ਗਿਆ ਉੱਧਰ ਤਾਂ 1500 2,500-3,000 ਵੋਟ ਨੂੰ ਫਰਕ ਪਾ ਜਾਂਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਠੀਕ ਕਹਿੰਦੇ ਜੀ ਬੰਦਾਨੇ ਵਾਲੇ ਸਾਹਿਬ। ਸੋ ਇਹ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਹੁਣ ਕੀ ਬਣਦਾ, ਔਰ ਸਮਾਂ ਦੂਰ ਨਹੀਂ ਹੈ, ਰਹਿ ਗਏ ਵਿੱਚੋਂ ਗੱਲਾਂ ਇੱਕ ਦੋ ਦਿਨਾਂ ਦੀਆਂ ਹੀ ਤੇ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਕਿਹੜੇ ਪਾਸੇ ਪਲਟੀ ਮਾਰਦੇ ਆ ਇਹ ਵੀ ਸਾਨੂੰ ਲੱਗ ਪਤਾ ਜਾਵੇਗਾ।
ਜੀ, ਹੂੰ ਹੂੰ ਜੀ ਜੀ। ਤੇ ਹੁਣ ਥੋੜ੍ਹੀ ਜਿਹੀ ਡਿਸਕਸ਼ਨ ਆਪਾਂ ਇਰਾਨ ਇਰਾਕ ਵਾਲੇ ਪਾਸੇ ਕਰ ਲਈਏ। ਜੰਗ ਜਿਹੜੀ ਆ ਪੂਰੀ ਢਿੱਲੋਂ ਸਾਹਿਬ ਨਾਲ ਵੀ ਅੱਗੇ ਕਰਾਂਗੇ, ਤੁਹਾਡੇ ਨਾਲ ਵੀ ਕਰਨਾ ਚਾਹਾਂ, ਕਿਉਂਕਿ ਦੋ ਵਕੀਲਾਂ ਦੀ ਸਲਾਹ ਲੈਣੀ, ਦੋ ਵਕੀਲਾਂ ਦੇ ਅੱਡੋ ਅੱਡ ਓਪੀਨੀਅਨ ਵਿਊਜ਼ ਜਿਹੜੇ ਨੇ ਉਹ ਬੜੇ ਮਾਇਨੇ ਰੱਖਦੇ ਹੁੰਦੇ ਆ। ਸੋ ਕਿਵੇਂ ਲੱਗ ਰਿਹਾ ਕਿ ਵਰਲਡ ਦੇ ਵਿੱਚ ਜਿਹੜੀ ਦੋ ਇਰਾਨ ਤੇ ਇਜ਼ਰਾਈਲ ਦੀ ਜਿਹੜੀ
ਇਜ਼ਰਾਈਲ
ਮੈਂ ਇਰਾਨ ਇਰਾਕ ਕਹਿ ਕੇ ਗਲਤੀ ਨਾਲ, ਇਜ਼ਰਾਈਲ ਦਾ ਜਿਹੜਾ ਇਹ ਹੁਣ ਚੱਲ ਰਿਹਾ, ਕਿਉਂਕਿ ਇਰਾਨ ਨੇ ਜਿਹੜੀ ਆਪਦੀ ਲੁਕੀ ਸਟਰੈਂਥ ਜਿਹੜੀ ਹੈ ਸ਼ੋਅ ਕੀਤੀ ਹੈ, ਤੇ ਉਧਰ ਨਾਰਥ ਕੋਰੀਆ ਦੇ ਜਿਹੜੇ ਡਿਕਟੇਟਰ ਨੇ ਉਹਨਾਂ ਦਾ ਖੁੱਲ੍ਹ ਕੇ ਅੱਗੇ ਆਉਣਾ ਇਹਦੇ ਹੱਕ ਦੇ ਵਿੱਚ ਇੱਕ ਡਿਫਰੈਂਟ ਕਾਈਂਡ ਆਫ ਸਿਨੈਰੀਓ ਜਿਹੜਾ ਉਹ ਸਾਹਮਣੇ ਆਇਆ।
ਦੇਖੋ ਜੀ, ਇਹ 2-4 ਮਹੀਨਿਆਂ ਤੋਂ ਪਹਿਲਾਂ ਜਿਵੇਂ ਭਵਿੱਖਬਾਣੀ ਕੀਤੀ ਜਾਂਦੀ ਨਾ ਸਾਇੰਸੀ ਮਾਹਰਾਂ ਵੱਲੋਂ ਵੀ ਤੇ ਐਸਟ੍ਰੋਲੋਜੀਕਲ ਮਾਹਰਾਂ ਵੱਲੋਂ ਵੀ, ਤੇ 2025 ਦਾ ਟਾਈਮ
ਜੀ, ਹੂੰ ਹੂੰ
ਮੈਂ ਮਾਫੀ
ਜੀ ਜੀ ਜੀ
ਉਹ ਸਾਡੇ ਲਈ ਥੋੜਾ ਔਖਾ ਨਿਕਲੇਗਾ।
ਹੂੰ ਹੂੰ
ਸੰਸਾਰ ਦੀ ਤੀਸਰੀ ਜੰਗ ਦੀਆਂ ਜਿਹੜੀਆਂ ਗੱਲਾਂ ਕੀਤੀਆਂ ਗਈਆਂ
ਜੀ,
ਉਹ ਭਾਰਤ ਪਾਕ ਦਾ ਜਦੋਂ ਕਨਫਲਿਕਟ ਸ਼ੁਰੂ ਹੋਇਆ ਏ ਉਦੋਂ ਵੀ ਇਹ ਧਿਆਨ ਉਧਰ ਜਾਂਦਾ ਸੀਗਾ ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਯੂਕਰੇਨ, ਰਸ਼ੀਆ, ਗਾਜ਼ਾ ਦੇ ਵਿੱਚ ਜਿਹੜਾ ਹੈ ਇਹ ਯੁੱਧ ਚੱਲ ਰਿਹਾ ਹੈ ਤੇ ਉੱਥੋਂ ਮੋੜ ਕੇ ਇਰਾਕ ਵੱਲ ਲੈ ਜਾਣਾ, ਇਰਾਨ ਵੱਲ ਲੈ ਜਾਣਾ, ਭਾਰਤ ਪਾਕ ਦਾ ਤੇ ਜਿਹੜਾ 2-3 ਦਿਨ ਦਾ ਯੁੱਧ ਕਿਸੇ ਪਾਸੇ ਨਹੀਂ ਰਿਹਾ, ਉਹਦੇ ਸਾਈਡ ਤੇ ਹੀ ਹੋ ਗਿਆ।
ਜੀ। ਜੀ, ਜੀ, ਹੂੰ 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 ਹੂੰ
ਤੇ ਇਹਦੇ ਵਿੱਚ ਹੁਣ ਬਾਕੀ ਦੇਸ਼ਾਂ ਦੇ ਵੱਲੋਂ ਵੀ, ਖਾਸ ਕਰਕੇ ਟਰੰਪ ਹੋਰੀਂ ਤੇ ਜਦੋਂ ਦੇ ਆਏ ਉਦੋਂ ਦਾ ਤਾਂ ਮੈਂ ਦੇਖ ਰਿਹਾ ਕਿ ਕੁੱਲ ਮਿਲਾ ਕੇ ਸਾਰੀ ਦੁਨੀਆ ਦੇ ਵਿੱਚ ਹਫੜਾ ਤਫੜੀ ਦਾ ਹੀ ਮਾਹੌਲ ਹੈ
ਜੀ। ਹੂੰ
ਤੇ ਉਹਨਾਂ ਦਾ ਇਹ ਕਹਿ ਦੇਣਾ ਕਿ ਵੀ ਮੈਂ ਵੀ ਤਿਆਰੀ ਤੇ ਕੱਚੀ ਬੈਠਾ ਤੇ ਕਿਸੇ ਵੇਲੇ ਵੀ ਮੈਂ ਇਸ ਜੰਗ ਦੇ ਵਿੱਚ ਉਤਰ ਆਊਂਗਾ।
ਜੀ, ਹੂੰ ਹੂੰ
ਤੇ ਉਹ ਹੁਣ ਇਰਾਨ ਵਰਗੇ ਛੋਟੇ ਜਿਹੇ ਇੱਕ ਨਿਆਣੇ ਨੂੰ 3, 4, 5 ਵੱਡੇ ਜਿਹੜੇ ਸਕੂਲ ਦੇ ਨਿਆਣੇ ਫੜ ਫੜ ਉਹਨੂੰ ਕੰਨ ਤੋਂ ਮਰੋੜ ਮਰੋੜ ਕੇ ਚਪੇੜਾਂ ਮਾਰਨ ਡਏ ਆ।
ਜੀ।
ਤੇ ਹੁਣ ਇਹ ਨਾ ਹੋਵੇ ਵੀ ਉਹ ਵੀ ਕਿਤੇ ਵੱਖੀ ਵੁੱਖੀ ਚ ਕੱਢ ਮਾਰੇ ਕੋਈ ਦੇ ਬਾਅਦ ਵਿੱਚੋਂ ਫਿਰ ਪੀ ਪੀ ਕਰਦੇ ਸਾਈਡ ਤੇ ਹੋ ਜਾਣ।
ਹੂੰ ਹੂੰ ਹੂੰ
ਤੇ ਪਰ ਜੋ ਵੀ ਹੈ, ਇੱਕ ਸਹਿਮ ਦਾ ਮਾਹੌਲ ਜਿਹੜਾ ਹੈ ਇਹ ਦੁਨੀਆ ਭਰ ਦੇ ਵਿੱਚ ਸਿਰਜਣ ਡਏ ਨੇ।
ਜਿਹੜੀ ਕੋਈ ਚੰਗੀ ਗੱਲ ਨਹੀਂ ਹੈ, ਜਿਹਦੇ ਵਿੱਚ ਜੇ ਹੋਰ ਦੇਸ਼, ਖਾਸ ਕਰਕੇ ਇੱਕ ਪਹਿਲੀ ਵਾਰੀ ਨਾਰਥ ਕੋਰੀਆ ਦਾ ਇਸ ਤਰ੍ਹਾਂ ਦਾ ਬਿਆਨ ਆਉਣਾ ਆਪਣੇ ਆਪ ਦੇ ਵਿੱਚ ਕੋਈ ਬਹੁਤ ਵਧੀਆ ਜਿਹੜੇ ਸਿਗਨਲ ਸਾਹਮਣੇ ਦਿਖਾਈ ਨਹੀਂ ਦਿੰਦੇ।
ਜੀ ਨਹੀਂ ਦੇ ਰਿਹਾ। ਹੂੰ ਹੂੰ
ਉਧਰੋਂ ਰਸ਼ੀਆ ਵੀ ਜਿਹੜਾ ਹੈ ਉਹਦਾ ਨਾਰਥ ਕੋਰੀਆ ਦਾ ਸਾਈਡ ਜ਼ਰੂਰ ਦੇਵੇਗਾ। ਭਾਰਤ ਤੇ ਹਾਲੇ ਫਸਿਆ ਬੈਠਾ ਹੈ, ਪਹਿਲਾਂ ਵੀ ਗੱਲ ਕੀਤੀ ਸੀ ਕਿ ਉਹ ਕਿੱਧਰਲੇ ਪਾਸੇ ਜਾਊਗਾ, ਕਿਉਂਕਿ ਇਰਾਨ ਨੂੰ ਛੱਡ ਨਹੀਂ ਸਕਦਾ ਕਿਉਂਕਿ ਉਹਨਾਂ ਦੀ ਬੰਦਰਗਾਹ ਉੱਥੇ ਹੈ।
ਬਿਲਕੁਲ ਬਿਲਕੁਲ।
ਔਰ ਜਿਹੜਾ ਟਰੰਪ ਦੇ ਨਾਲ ਜਿਸ ਦਿਨ ਦਾ ਟਰੰਪ ਸਾਹਿਬ ਨੇ ਇਹਨਾਂ ਦੀ ਵਿਚੋਲਗੀ ਦੀ ਗੱਲ ਕੀਤੀ ਕਿ ਮੈਂ ਇਹ ਲੜਾਈ ਖਤਮ ਕਰਾਤੀ, ਮੈंने ਬੰਦ ਕਰਾ ਦਿੱਤੀ, ਉਹ ਦਿਨ ਉਧਰੋਂ ਥੋੜਾ ਮੋਹ ਜ਼ਰੂਰ ਭੰਗ ਹੋਇਆ, ਪਰ ਫਿਲਹਾਲ ਭਾਰਤ ਲਈ ਅਮਰੀਕਾ ਦਾ ਸਾਥ ਦੇਣਾ ਵੀ ਬੜਾ ਜਿਹੜਾ ਹੈ ਉਹ ਮਜਬੂਰੀ ਵਾਲਾ ਕੰਮ ਬਣਿਆ ਬੈਠਾ ਹੈ।
ਹੂੰ ਜੀ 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 ਜੀ।
ਸੋ ਇਹ ਕੁੱਲ ਮਿਲਾ ਕੇ ਜਿਹੜੇ ਇਹ ਸਾਰੇ ਅਸਾਰ ਨਜ਼ਰ ਆ ਰਹੇ ਨੇ ਜੀ, ਇਹ ਜਿਹਨੂੰ ਅੰਗਰੇਜ਼ੀ 'ਚ ਕਹਿ ਦਈਏ ਕਿ ਵੀ ਇਹ ਕਿਆਓਸ ਜਾਂ ਘਾਲਾ ਮਾਲਾ ਜਿਹਾ ਹੋਇਆ ਪਿਆ
ਹੂੰ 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 ਹੂੰ।
ਜੀ।
ਅੱਛਾ, ਸਭ ਤੋਂ ਵੱਡੀ ਜਿਹੜੀ ਹੁਣ ਮੈਂ ਅਪਡੇਟ ਦੇਖ ਰਿਹਾ ਜੀ, ਇਜ਼ਰਾਈਲੀ ਡਿਫੈਂਸ ਮਿਨਿਸਟਰ ਕਟਾਜ਼ ਦੀ ਜਿਹੜੀ ਆਈ ਹੈ, ਕਹਿੰਦਾ ਸਾਡਾ ਹੁਣ ਇੱਕੋ ਗੋਲ ਰਹਿ ਗਿਆ, ਕਹਿੰਦਾ ਐਲੀਮੀਨੇਸ਼ਨ ਆਫ ਆਇਤੁੱਲਾ ਖਮੈਨੀ।
ਖੁਮੈਨੀ
ਇਹ ਇੱਕ ਕਹਿੰਦੇ ਉਹਨਾਂ ਨੂੰ ਖਤਮ ਕਰਨਾ ਹੈ, ਕਹਿੰਦਾ ਕਿਉਂਕਿ Iranian missiles caused serious damage at our four sites in central and southern Israel, including the Soroka Hospital. ਤੇ ਜਿਹੜੀ ਹੁਣ ਲੇਟੈਸਟ ਜਿਹੜੀ ਅਪਡੇਟ ਆ ਰਹੀ ਹੈ ਜੀ, ਕਹਿੰਦੇ ਜਿਹੜੀਆਂ 20 ਬੈਲਿਸਟਿਕ ਮਿਜ਼ਾਈਲਸ ਜਿਹੜੀਆਂ ਨੇ ਲਾਂਚ ਕੀਤੀਆਂ ਨੇ ਇਜ਼ਰਾਈਲ ਦੇ ਵੱਲ ਜੀ, ਜਿਹੜੀਆਂ ਇਰਾਨ ਨੇ, ਕਹਿੰਦੇ ਉਹ ਕਲਸਟਰ ਬੰਬਸ ਲੈ ਕੇ ਗਈਆਂ ਨੇ।
ਇਰਾਨ, ਜੀ ਜੀ, ਇਰਾਨ ਨੇ ਜੀ।
ਕਲਸਟਰ ਬੰਬਸ ਮਤਲਬ ਕਿ ਜਿਹਨੂੰ ਆਪਾਂ ਕਹਿੰਦੇ ਨੇ ਪੜਾਕੇ ਜੇ ਪੈਂਦੇ ਆ, ਇੱਧਰ ਪੈ ਗਿਆ, ਇੱਧਰ ਪੈ ਗਿਆ, ਖਲਾਰਾ ਜਿਹਾ ਜਿਹੜਾ ਪਾ ਦਿੰਦਾ, ਉਹ ਬੜਾ ਡੇਂਜਰਸ ਹੈ ਜੀ।
ਹਾਂਜੀ ਹਾਂਜੀ ਹਾਂਜੀ, 12 ਬੋਰ ਦੀ
12 ਬੋਰ ਵਾਂਗੂ ਸ਼ਰਰੇ ਜਿਹੜੇ ਫੈਲ ਜਾਣੇ ਆ, ਨਹੀਂ ਤਾਂ ਆਮ ਤੌਰ ਤੇ ਇੱਕੋ ਬੰਬ ਕੈਰੀ ਕਰਦੇ ਆ, ਇੱਕੋ ਥਾਂ ਤੇ ਡਿੱਗਦੇ ਨੇ, ਪਰ ਇਹਨੇ ਮਲਟੀ ਜਿਹਨੂੰ ਕਲਸਟਰ ਬੰਬ ਜਿਹੜੇ ਆ ਨਾ ਉੱਥੇ ਸਿੱਟੇ ਆ, ਉਸ ਤੋਂ ਕਾਫੀ ਜਿਹੜੀ ਆ ਘਬਰਾਹਟ ਵੀ ਪੈਦਾ ਹੋ ਰਹੀ ਹੈ ਤੇ ਇੱਕ ਖਤਰਨਾਕ ਟ੍ਰੈਂਡ ਵੀ ਜਿਹੜਾ ਆਪਾਂ ਕਹਿ ਸਕਦੇ ਹਾਂ, ਕਿਉਂਕਿ ਨੁਕਸਾਨ ਜਿਹੜਾ ਉਹ ਸਿਟੀਜ਼ਨਸ ਦਾ ਹੋ ਰਿਹਾ, ਕੋਈ ਹੋਰ ਕਿਸੇ ਦਾ ਤਾਂ ਹੋ ਰਿਹਾ ਨਹੀਂ, ਫੌਜਾਂ ਦਾ ਤਾਂ ਬਿਲਕੁਲ ਹੀ ਨਹੀਂ। ਕਿਉਂਕਿ ਹੁਣ ਤਾਂ ਮੈਂ ਉਹੀ ਗੱਲ ਕਹਿ ਰਹੀ, ਹੁਣ ਤਾਂ ਲੜਾਈ ਜਿਹੜੀ ਆ ਉਹ ਜੇ ਕੀ ਕਹਿੰਦੇ ਆ ਇਰਾਨ ਤੋਂ ਤਾਂ ਜਿਹੜਾ ਕੀ ਕਹਿੰਦੇ ਆ ਤੁਹਾਡਾ ਇਹਨਾਂ ਦਾ ਤਲ ਅਵੀਵ ਆ ਤੇ ਹੋਰ ਆ, ਉਹ ਕਿੰਨੀ ਦੂਰ ਪਏ ਨੇ, ਤੇ ਅੰਦਾਜ਼ਾ ਲਾ ਲਓ ਵੀ ਹੁਣ
ਵਿਚਕਾਰ ਇੱਕ ਪੂਰੀ ਦੀ ਪੂਰੀ ਇੱਕ ਕੰਟਰੀ ਆ ਜਾਂਦੀ ਜਿਹਨੂੰ ਟੱਪ ਕੇ ਜਾਂਦੇ ਆ,
ਦੋ ਟੱਪਦੇ ਆ ਜੀ, ਜਾਰਡਨ ਵੀ ਟੱਪ ਗਏ ਤੇ ਇਰਾਨ ਵੀ ਟੱਪ, ਇਰਾਕ ਵੀ ਟੱਪ ਗਏ
ਤੇ ਉਸ ਤੋਂ ਬਾਅਦ ਜਾ ਕੇ ਉੱਥੇ ਮਾਰ ਮਾਰਨੀ। ਇਹ ਮੈਂ ਦੇਖ ਰਿਹਾ ਕਿ ਜਿਵੇਂ ਉਹ ਵੀਡੀਓ ਗੇਮਸ ਚੱਲਦੀਆਂ ਹੁੰਦੀਆਂ ਸੀ ਨਾ ਜੀ, ਜਿਹੜਾ ਇੱਥੇ ਕੰਪਿਊਟਰ ਤੇ ਬੈਠ ਕੇ ਸਭ ਕੁਝ ਕੰਟਰੋਲ ਹੋ ਰਿਹਾ, ਪਰ ਉਹਦੀ ਜ਼ਦ ਵਿੱਚ ਜਿਹੜੇ ਆ ਰਹੇ ਨੇ, ਉਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਉਹ ਨਾਗਰਿਕ ਨੇ।
ਜੀ। ਹੂੰ
ਬਿਲਡਿੰਗਾਂ ਦਾ ਜਿਹੜਾ ਹੈਗਾ ਇੱਕ ਦੂਜੇ ਦੀਆਂ ਤਬਾਹ ਕਰਨ ਦਾ ਜਿਹੜਾ ਸੀਨ ਸਾਹਮਣੇ ਆ ਰਿਹਾ।
ਹੂੰ ਹੂੰ
ਹੁਣ ਇਹ ਖਮੇਨੀ ਨੂੰ ਜੇ ਸਦਾਮ ਹੁਸੈਨ ਨੂੰ ਇੱਕੋ ਰੱਸੇ ਬੰਦੇ ਆ,
ਜੀ, ਹਾਂ ਹਾਂ
ਤੇ ਕੀ ਇਹਨਾਂ ਨੇ ਸਾਰੇ ਵਰਲਡ ਦੇ ਵਿੱਚ ਡਿਕਟੇਟਰਸ਼ਿਪ ਨੂੰ ਖਤਮ ਕਰਨ ਦਾ ਜਿਹੜਾ ਹੈਗਾ ਠੇਕਾ ਲਿਆ?
ਹਾਂ ਹਾਂ ਆ ਬਿਲਕੁਲ। ਵੈਸੇ ਇੱਕ ਨਾ ਬੜੀ ਇੰਟਰਸਟਿੰਗ ਚੀਜ਼ ਤੁਸੀਂ ਨੋਟ ਕਰਿਓ ਕਿ ਜਿੰਨੇ ਤੁਸੀਂ US ਨੇ ਅਟੈਕਸ ਕੀਤੇ ਨੇ, ਉਹ ਡਿਕਟੇਟਰਸ਼ਿਪਸ ਦੇ ਉੱਤੇ ਹੀ ਕੀਤੇ ਆ, ਡੈਮੋਕ੍ਰੇਸੀ ਤੇ ਨਹੀਂ, ਕਿਉਂਕਿ ਡੈਮੋਕ੍ਰੇਸੀ ਨੂੰ ਮਾਰਨਾ ਥੋੜਾ ਜਿਹਾ ਔਖਾ ਹੋ ਜਾਂਦਾ।
ਜੇ ਜੀ
ਹਾਂ, ਇੱਥੇ ਜੇ ਸਦਾਮ ਹੁਸੈਨ ਤੇ ਕੀਤਾ, ਹੋਰਾਂ ਤੇ ਕੀਤਾ, ਡਿਕਟੇਟਰਸ ਵਾਲੇ ਪਾਸੇ ਨੂੰ ਥੋੜਾ ਜਿਹਾ ਜ਼ਿਆਦਾ ਇਹ ਰੁਝਾਨ ਰਿਹਾ। ਪਰ ਜਿਸ ਢੰਗ ਦੇ ਨਾਲ ਹੁਣ ਇਹ ਚਾਈਨਾ ਦਾ ਤੇ ਰਸ਼ੀਆ ਦਾ ਇੱਕ ਨਵਾਂ ਜਿਹੜਾ ਗਠਬੰਧਨ ਜਿਹਾ ਨਜ਼ਰ ਆ ਰਿਹਾ ਲੜਾਈ ਦੇ ਵਿੱਚ, ਤੇ ਪਾਕਿਸਤਾਨ ਦੋਨੇ ਪਾਸਿਓਂ ਫਾਇਦੇ ਲੈ ਰਿਹਾ। ਇਸ ਚੀਜ਼ ਦੇ ਵਿੱਚ ਵੀ ਵੇਖਣ ਵਾਲੀ ਡਿਵੈਲਪਮੈਂਟ ਹੈ। ਤੇ
ਦੇਖੋ ਪੁਤੀਨ ਸਾਹਿਬ ਨੂੰ ਜੇ, ਕਿਉਂਕਿ ਹੁਣ ਗੱਲ ਉੱਥੇ ਆ ਜਾਂਦੀ, ਜਿਹੜਾ ਪੁਤੀਨ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਕਿਸੇ ਡਿਕਟੇਟਰ ਤੋਂ ਘੱਟ ਨਹੀਂ ਹੈ।
ਹਾਂ ਬਿਲਕੁਲ, ਉਹ ਵੀ ਤਾਂ ਆਪਦਾ ਪੱਕਾ ਇੰਤਜ਼ਾਮ ਕਰ ਗਏ ਹਾਂ ਇੰਨੀ ਦੇਰ ਦਾ,
ਤੇ ਉਹਨਾਂ ਨਾਲ ਆਪਾਂ ਹੁਣ ਪੰਗਾ ਨਹੀਂ ਲੈ ਸਕਦੇ। ਪਹਿਲਾਂ ਤਾਂ ਯਾਰੀ ਪਾਉਣ ਦੀ ਕੋਸ਼ਿਸ਼ ਕੀਤੀ, ਮੈਂ ਪੁਤੀਨ ਭਾਈ ਭਾਈ ਵਾਲਾ ਕੰਮ ਵੀ ਚੱਲਿਆ ਥੋੜੇ ਦਿਨ, ਤੇ ਬਾਅਦ 'ਚ ਪੁਤੀਨ ਦਾ ਵੀ ਆਪਣੀ ਇੱਕ ਅਗਲੇ ਦੀ ਸ਼ਾਨ ਹੈ, ਇੱਕ ਸ਼ੌਕਤ ਹੈ ਵੀ ਮੈਂ ਤੇਰੀ ਗੱਲ ਕਿਉਂ ਮੰਨਾਂ, ਮੇਰਾ ਦਿਲ ਕਰੂਗਾ ਮੈਂ ਕਰਾਂਗਾ, ਤੇਰੇ ਕਹਿਣ ਤੇ ਕਿਉਂ ਕਰਾਂ।
ਹੂੰ ਹੂੰ ਹਾਂ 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 ਹਾਂ।
ਉੱਥੇ ਮਸਲਾ ਇਹ ਆ ਕੇ ਬਹਿ ਗਿਆ ਸੀਗਾ।
ਹੂੰ ਹੂੰ
ਯੂਕਰੇਨ ਵਾਰ ਨੂੰ ਬੰਦ ਕਰਨ ਦੇ ਲਈ ਟਰੰਪ ਸਾਹਿਬ ਨੇ ਜਿਸ ਤਰ੍ਹਾਂ ਹਿੰਦੁਸਤਾਨ ਪਾਕਿਸਤਾਨ ਦੀ ਜੰਗ ਦੇ ਬਿਆਨ ਦਿੱਤੇ ਕਿ ਮੇਰੇ ਕਰਕੇ ਖਤਮ ਹੋ ਗਈ, ਉੱਥੇ ਵੀ ਇਹਨਾਂ ਦਾ ਕਹਿਣਾ ਸੀਗਾ ਕਿ ਮੇਰੇ ਕਰਕੇ ਤੁਸੀਂ ਦੇਖਿਓ ਬਸ ਚੰਦ ਦਿਨਾਂ ਦੇ ਵਿੱਚ ਇਹ ਜੰਗ ਖਤਮ ਹੋ ਜਾਊਗੀ, ਪਰ ਉਹ ਨਹੀਂ ਹੋ ਪਾਈ।
ਜੀ, ਜੀ, ਹੂੰ
ਉਹਦਾ ਮੇਨ ਕਾਰਨ ਇਹੀ ਸੀ ਕਿ ਪੁਤੀਨ ਸਾਹਿਬ ਦਾ ਕਹਿਣਾ ਸੀਗਾ ਵੀ ਮੈਂ ਕਰਨੀ ਆਪੇ ਕਰ ਲੂੰਗਾ, ਤੂੰ ਕੌਣ ਹੁੰਦਾ ਕਹਿਣ ਵਾਲਾ।
ਜੀ ਜੀ ਹੂੰ ਹੂੰ ਹੂੰ
ਇਸ ਕਰਕੇ ਉੱਥੇ ਤੇ ਇਹਨਾਂ ਦਾ ਜਿਹੜਾ ਹੈਗਾ ਚੱਲਦਾ ਨੀਗਾ ਨਾ, ਇਹਨਾਂ ਦਾ ਨਾਰਥ ਕੋਰੀਆ ਦੇ ਉੱਤੇ ਗਲਬਾ ਚੱਲਦਾ ਆ।
ਜੀ, ਹੂੰ ਹੂੰ ਹੂੰ
ਨਿੱਕੇ ਮੋਟੇ ਵਿਚਾਰੇ ਫਸ ਜਾਂਦੇ ਚਪੇੜਾਂ ਚਪੂੜਾਂ ਖਾਣ ਦੇ ਲਈ, ਉਹਨਾਂ ਨੂੰ ਮਾਰ ਮੂਰ ਕੇ ਤੇ ਆਪਣਾ ਕੰਮ ਸਾਰੀ ਜਾ ਰਿਹਾ ਅਮਰੀਕਾ।
ਜੀ।
ਜੋ ਇਹਨਾਂ ਦੀ ਪਿਛਲੀ ਜਿਹੜੀ ਹਿਸਟਰੀ ਵੇਖ ਲਈਏ ਕਿ ਇਹਨਾਂ ਨੇ ਜਿੰਨੀਆਂ ਵੀ ਜੰਗਾਂ ਯੁੱਧਾਂ 'ਚ ਹਿੱਸਾ ਲਿਆ, ਉਹ ਆਪਣੀ ਧਰਤੀ ਤੇ ਨਾ ਲੈ ਕੇ ਸੱਤ ਸਮੁੰਦਰੋਂ ਪਾਰ ਜਾ ਕੇ ਜਿਹੜਾ ਉਹ ਮੱਥਾ ਮਾਰਦੇ ਫਿਰਦੇ
ਜੀ ਜੀ। ਸੋ ਬਿਲਕੁਲ ਬੜੀਆਂ ਵੀਡੀਓਜ਼ ਜਿਹੜੀਆਂ ਵਾਇਰਲ ਹੋ ਰਹੀਆਂ, ਇੱਕ ਸ਼ਿਪ ਤੋਂ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਵਿਆਹ ਤੋਂ ਹੋਈ ਹੈ, ਥੱਲੇ ਲੋਕ ਵਿਆਹ ਮਨਾਈ ਜਾਂਦੇ, ਉੱਤੋਂ ਜਿਵੇਂ ਕੀ ਕਹਿੰਦੇ ਦੀਵਾਲੀ ਦੇ ਆਤਿਸ਼ਬਾਜ਼ੀਆਂ ਚੱਲਦੀਆਂ ਨੇ, ਉਹੋ ਜੇ ਬੜਾ ਜਿਹੜਾ ਆ ਰਿਹਾ।
ਜੀ।
ਪਰ ਇੱਕ ਦਰਦਨਾਕ ਤਸਵੀਰਾਂ ਵੀ ਜਿਹੜੀਆਂ ਆ ਰਹੀਆਂ ਨੇ, ਇਸਲਾਮਿਕ ਰਿਪਬਲਿਕ ਆਫ ਇਰਾਨ ਦਾ ਜਿਹੜਾ ਬ੍ਰੌਡਕਾਸਟਿੰਗ ਹੈਗਾ ਆਪਣਾ ਟੈਲੀਵਿਜ਼ਨ, ਉਹ ਬਿਲਕੁਲ ਡਿਸਟਰੋਏ ਹੋ ਗਿਆ, ਉਹਨਾਂ ਦੇ ਬਿਲਡਿੰਗ ਨੂੰ ਜਿਹੜਾ ਬਿਲਕੁਲ ਖਤਮ ਕਰ ਦਿੱਤਾ। ਤੇ
ਉਹ ਚੱਲਦੇ ਪ੍ਰੋਗਰਾਮ ਦੇ ਵਿੱਚ ਉਹਦਾ ਵੀ ਲਾਈਵ ਜਿਹੜੀ ਕਵਰੇਜ ਜਿਹੜੀ ਹੈ ਸਾਰੇ ਸੰਸਾਰ ਨੇ ਦੇਖੀ।
ਹੂੰ ਹੂੰ ਫਿਊਲ ਸ਼ਾਰਟੇਜ ਨੂੰ ਲੈ ਕੇ ਜੀ ਲੋਕਾਂ ਦੇ ਵਿੱਚ ਡਰ ਪੈ ਗਿਆ, ਲੋਕ ਜਿਹੜੇ ਨੇ ਉਹ ਜਿਹਨੂੰ ਸਟਾਕਿੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਵੀ ਕਿਸੇ ਵੀ, ਕਿਉਂਕਿ ਤੁਹਾਨੂੰ ਪਤਾ ਕਿਸੇ ਟਾਈਮ ਇਹ ਹੋ ਸਕਦਾ ਕਿ ਕੋਈ ਰਿਫਾਈਨਰੀ ਦਾ ਹੋ ਜੇ, ਹੋਰ ਹੋ ਜੇ। ਸੋ ਇਹ ਚੀਜ਼ਾਂ।
ਜੀ ਬਿਲਕੁਲ।
ਹੂੰ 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 ਹੂੰ। ਤੇ ਹੋਰ ਕੀ ਖਾਸ ਅਪਡੇਟ ਜੀ, ਕਿਉਂਕਿ ਤੁਹਾਡੀ ਸਿਹਤ ਵੀ ਬਾਹਲੀ ਅੱਛੀ ਨਹੀਂ, ਪ੍ਰਮਾਤਮਾ ਜਲਦੀ ਨਾਲ ਤੁਸੀਂ ਗਲਾ ਗੋਲਾ ਠੀਕ ਕਰੋ ਜੀ।
ਸਿਹਤ ਜਿਹੜੀ ਹੈ ਜੀ, ਇਹ ਚੇਂਜ ਆਫ ਸੀਜ਼ਨ ਮੇਰਾ ਹੋਇਆ ਬੈਠਾ, ਕਿਉਂਕਿ ਮੈਂ ਇਸ ਲਈ Punjab ਦੀ ਤਪਦੀ ਗਰਮੀ ਨੂੰ ਛੱਡ ਕੇ ਥੋੜਾ ਜਿਹਾ ਇੱਧਰ ਹਿਮਾਚਲ ਸਾਈਡ ਤੇ ਆਇਆ ਵੀ 2-3 ਦਿਨ ਮੈਨੂੰ ਇਹ ਪ੍ਰੋਬਲਮ ਇੱਥੇ ਆਣੀ ਆਉਣੀ ਹੈ।
ਜੀ ਜੀ ਜੀ। ਹੂੰ ਹੂੰ ਹੂੰ
ਤੇ ਮੌਸਮ ਦਾ ਜਿਹੜਾ ਚੇਂਜ ਇੱਕਦਮ ਮੇਰੇ ਕੋਲ ਉਹ ਥੋੜਾ ਮੇਰੇ ਲਈ ਹੋ ਜਾਂਦਾ ਅਲਰਜਿਕ ਟਾਈਪ ਜਿਹਾ।
ਹੂੰ ਹੂੰ
ਬਾਕੀ ਹੋਰ ਤੇ ਗੱਲਾਂ ਤੇ ਬਹੁਤ ਨੇ ਜੀ, ਕਦੇ ਹਾਲੇ ਸ਼੍ਰੋਮਣੀ ਕਮੇਟੀ ਵੱਲ ਗੇੜੀ ਲਾ ਲਓ, ਜਿੱਥੇ ਮਰਜ਼ੀ ਲਾ ਲਓ, ਹਾਲੇ ਉੱਧਰ ਜਿਹੜੇ ਆਪਣੇ ਯੂਟਿਊਬਰ ਬੈਠੇ ਨੇ, ਆਮ ਆਦਮੀ ਪਾਰਟੀ ਦੀ ਰਾਜਨੀਤੀ ਬੈਠੀ ਆ।
ਜੀ।
ਇਹ ਸੁਣਨ ਚ ਆਇਆ ਕਿ ਵੀ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਦੇ ਵਿੱਚ ਉਹਨਾਂ ਦੀ ਪਤਨੀ ਬੜੀ ਸਰਗਰਮ ਹੋਈ ਬੈਠੀ ਹੈ।
ਜੀ
ਅੱਜ ਕੱਲ੍ਹ ਸਾਰਾ ਲੈਣ ਦੇਣ ਉਹਨਾਂ ਦੇ ਹੱਥ।
ਜੀ ਹਾਂਜੀ।
ਕਹਿੰਦੀ ਕਿ ਕੁੱਲ ਮਿਲਾ ਕੇ Punjab ਦੀ ਪੋਲਿਟਿਕਸ ਨੂੰ ਡਿਸਕਸ ਕਰਨਾ ਸ਼ੁਰੂ ਕਰੀਏ ਤੇ ਮਜ਼ੇ ਲੈਂਦੇ ਜਾਓ ਤੇ ਡਿਸਕਸ ਕਰੀ ਜਾਓ।
ਨਹੀਂ, ਬਿਲਕੁਲ, ਇੱਕ ਜਿਹੜੀ ਯੂਟਿਊਬਰਸ ਦੀ ਗੱਲ ਬਿਲਕੁਲ, ਯੂਟਿਊਬਰਸ ਦੇ ਉੱਤੇ ਕਈਆਂ ਤੇ ਕਹਿੰਦੇ ਮੁਕੱਦਮੇ ਦਰਜ ਹੋ ਗਏ, ਉਹਨਾਂ ਨੇ ਪਹਿਲਾਂ ਹੀ ਕਹਿੰਦੇ ਉਹ ਆਪਦੇ ਸਰਵੇਖਣ ਚਲਾਤੇ, ਕਹਿੰਦੇ ਘਰੇ ਬੈਠਿਆਂ ਨਹੀਂ।
ਅੱਜ ਲਈ ਤੇ ਇੰਨੀ ਬਹੁਤ ਹੈ।
ਤੇ ਇੱਕ ਪੱਤਰਕਾਰ ਸਾਹਿਬ ਤਾਂ ਆਪਣੇ ਇੱਕ, ਕਿਉਂਕਿ ਤੁਹਾਨੂੰ ਪਤਾ ਵੈਬਸਾਈਟਸ ਦੇ ਉੱਤੇ ਉਹਨਾਂ ਨੇ ਲਿਖਤਾ ਜੀ, ਕਹਿੰਦੇ ਉੱਥੇ ਜਿਹੜੀ ਲੜਾਈ ਹੈ ਉਹ ਕਹਿੰਦੇ ਅਕਾਲੀ ਆਪਣੇ ਆਪ ਦੀ ਤੇ ਬੀਜੇਪੀ ਦੀ ਹੈ। ਬੜਾ ਹਾਸਾ ਜਿਹਾ ਆਇਆ ਉਹਨਾਂ ਦੀ ਹੈਡਲਾਈਨ ਪੜ੍ਹ ਕੇ ਵੀ ਦੱਸੋ ਵੀ ਜਿਹੜੀ ਪੰਜਾਂ 'ਚ ਨਹੀਂ, 13 'ਚ ਨਹੀਂ, ਤੁਸੀਂ ਉਹਨਾਂ ਨੂੰ ਵੀ ਕੰਪੀਟੀਸ਼ਨ 'ਚ ਲਿਆ। ਤਾਂ ਪਲੈਨਡ ਨਿਊਜ਼ ਬੜੀਆਂ ਚੱਲ ਰਹੀਆਂ ਨੇ, ਬੜਾ ਕੁਝ ਹੋ ਰਿਹਾ, ਕਿਉਂਕਿ ਕਈ ਵਾਰੀ ਯੂਟਿਊਬਰ ਵਿਚਾਰੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਇਹ ਸਾਨੂੰ ਵਰਤਿਆ ਜਾ ਰਿਹਾ, ਚਾਰ ਛਿੱਲੜਾਂ ਦੀ ਲੈ ਕੇ ਉਹ ਪਲੈਨਡ ਨਿਊਜ਼ ਲਾ ਕੇ ਵੀ ਬੜਾ ਕੁਝ ਜਿਹੜਾ ਇੱਥੇ ਹੋ ਰਿਹਾ। ਤੇ
ਬਿਲਕੁਲ, ਇਹ ਮੀਡੀਆ ਸੈੱਲ ਕਿਵੇਂ ਕੰਮ ਕਰਦੇ ਨੇ, ਕਿਹੜੀ ਪਾਰਟੀ ਦੇ ਕਿਸ ਤਰ੍ਹਾਂ ਕਰਦੇ ਨੇ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ।
ਜੀ ਜੀ ਹੂੰ
ਤੇ ਉਹ ਕੋਈ ਗੱਲ ਨਹੀਂ, ਫਿਰ ਗੱਲ ਉੱਥੇ ਮੁੱਕਦੀ ਹੈ, 23 ਤਰੀਕ ਨੂੰ ਦੇਖਦੇ ਸ਼ਾਮ ਨੂੰ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਸਮਾਂ ਸੋ ਇਹ ਸਨ ਤੇਜਵੰਤ ਸਿੰਘ ਚੱਬਾ ਹੋਰੀ, ਕਿਉਂਕਿ ਬਾਹਲਾ ਲੰਮਾ ਮੈਂ ਲੈ ਨਹੀਂ ਸੀ ਸਕਦਾ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸੋ ਆਪਾਂ ਇਸੇ ਮਸਲੇ ਦੇ ਉੱਤੇ ਅੱਗੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੋਰਾਂ ਨਾਲ ਸਾਂਝ ਪਾਵਾਂਗੇ। ਸੋ ਜੁੜੇ ਰਹੋ Radio Punjab Today ਦੇ ਨਾਲ ਜੀ। ਤੇ ਮੇਰੇ ਨਾਲ ਨੇ ਸੀਗੇ ਸਰਦਾਰ ਤੇਜਵੰਤ ਸਿੰਘ ਚੱਬਾ ਹੋਰੀ। ਇੱਕ ਬ੍ਰੇਕ ਲੈਂਦੇ ਹਾਂ, ਬ੍ਰੇਕ ਤੋਂ ਬਾਅਦ ਫਿਰ ਮਿਲਦੇ ਹਾਂ ਜੀ ਤੇ ਗੱਲਾਂ ਬਾਤਾਂ ਦਾ ਸਿਲਸਿਲਾ ਜਾਰੀ ਰਹੇਗਾ। ਸੋ ਕੋਸ਼ਿਸ਼ ਹੈ ਹਮੇਸ਼ਾ ਕਿ Radio Punjab Today ਦੇ ਜ਼ਰੀਏ ਆਪ ਨੂੰ ਅੱਛੀ ਜਾਣਕਾਰੀ ਦੇਣ ਦੀ।
15 ਚਲਾਉਂਦੇ ਜਾਂ ਪੈਕਾਰ, Max Force, Cummins ISX, Volvo, Mercedes Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube, truck servicing, ਵਾਹ ਭਈ ਵਾਹ। ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ 268 ਔਨ ਹਾਈਵੇ 401 ਔਰ exit 5 on QEW। Quick Truck Lube, ਖੁਸ਼ ਹੋ ਕੇ ਪਰਤੋਗੇ, <laughs> ਮੰਨ ਲਓ। 519 622 0660, 5196220660। QTL, because we care.
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਇਹਦਾ ਰਾਜ਼ ਹੈ Arlington fuel stop.
Arlington Fuel Stop, 1801 Pioneer Street Highway, exit 208 ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ 360 652 6066, ਯਾਨੀ 3606526066। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, 14814 Elm Street, Lost Hills, phone number 661 797 2354।
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ 39 ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। 25 ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, TA Madera, exit 144, highway 99। Call Sachin Malik ਜਾਂ ਰਵੀ ਗਰੇਵਾਲ at 559-964-7787। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop 99 and Taft highway ਤੇ।